ਅੱਜ 7 ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਗਈ ਨੂੰ, 7.25 ਸਾਲ। ਅੱਜ ਪੰਜਾਬ ਦੇ ਵਿੱਚ ਨਸ਼ਾ ਕਿਉਂ ਨਹੀਂ ਖਤਮ ਹੋਇਆ? ਅੱਜ ਕਿਉਂ ਰੋਜ਼ ਨੌਜਵਾਨ ਮਰ ਰਹੇ ਨੇ? ਪਹਿਲੀ ਵਾਰ ਹੋਇਆ ਜਿੱਥੇ ਅਸੀਂ ਬੈਠੇ ਹਾਂ ਸ਼ਹੀਦਾਂ ਦੀ ਧਰਤੀ ਤੇ, ਜਦੋਂ ਵੀ ਸ਼ਹੀਦੀ ਜੋੜ ਮੇਲ ਹੁੰਦਾ, ਇੱਥੇ ਜਿਹੜੀ ਆ ਕਰੋੜਾਂ ਰੁਪਏ ਦੀ ਗ੍ਰਾਂਟ ਦੇ ਕੇ ਜਿੰਨੀਆਂ ਸੜਕਾਂ ਗੁਰਦੁਆਰਾ ਸਾਹਿਬ ਨੂੰ ਜੋੜਦੀਆਂ, ਉਹਨਾਂ ਦੀ ਰਿਪੇਅਰ ਹੁੰਦੀ। ਅੱਜ ਤੁਸੀਂ ਚਲੇ ਜਾਓ, ਕਿਸੇ ਵੀ ਸੜਕ ਨੂੰ ਚਲੇ ਜਾਓ, ਗੋਡੇ ਗੋਡੇ ਖੱਡੇ ਔਰ ਲੋਕ ਮਿੱਟੀ ਭਰ ਭਰ ਕੇ ਖੱਡਿਆਂ ਨੂੰ ਭਰ ਰਹੇ ਨੇ। ਔਰ ਜਿੰਨੀ ਸੰਗਤ ਇੱਥੇ ਸ਼ਹੀਦੀ ਜੋੜ ਮੇਲ ਤੇ ਆਈ, ਸੰਗਤ ਦੇ ਪੈਰਾਂ ਦੇ ਵਿੱਚ ਰੋੜੀਆਂ ਚੁੱਕ ਕੇ ਲਹੂ ਚੱਲਦਾ ਰਿਹਾ। ਪੰਜਾਬ ਦਾ ਖਜ਼ਾਨਾ ਦੋਹੇ ਹੱਥੀਂ ਆਮ ਆਦਮੀ ਪਾਰਟੀ ਨੇ ਲੁਟਾਇਆ ਔਰ ਉਹ ਦੇਖਿਆ ਸੀ ਪਿਛਲੇ ਸਮੇਂ ਜਿਹੜਾ ਕਿ ਸਾਡੀ ਸਟੇਟ ਦਾ ਪੈਸਾ ਦੂਜੀਆਂ ਸਟੇਟਾਂ ਜਾ ਕੇ ਸੋਸ਼ਲ ਮੀਡੀਆ ਤੇ, ਪ੍ਰਿੰਟ ਮੀਡੀਆ ਤੇ ਗੁਜਰਾਤ ਤੱਕ ਖਰਚਾ ਕੀਤਾ। ਕਹਿੰਦੀ ਸੀ ਨਾ ਇਹਨਾਂ ਦੀ ਮੰਤਰੀ ਅਨਮੋਲ ਗਗਨ ਵੀ ਅਸੀਂ 5 ਮਿੰਟ 'ਚ ਐਂ ਚੁਟਕੀ ਮਾਰ ਕੇ 23 ਦੀਆਂ 23 ਫਸਲਾਂ ਤੇ MSP ਦੇਵਾਂਗੇ। ਦੱਸੋ ਪੰਜਾਬ ਨੂੰ ਕਿੱਥੇ 23 ਦੀਆਂ 23 ਫਸਲਾਂ ਤੇ MSP ਮਿਲੀ? ਅੱਜ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਪੂਰੇ ਭਾਰਤ ਦੇ ਵਿੱਚ ਗੱਠਜੋੜ ਹੈ। ਕਿੱਡਾ ਬੜਾ ਸਵਾਲ ਆ, ਦੱਸੋ ਇਸ ਗੱਲ ਦਾ ਜਵਾਬ ਹੈ ਕਿਸੇ ਆਮ ਆਦਮੀ ਕੋਲ ਆਮ ਜਾਂ ਕਾਂਗਰਸ ਵਾਲੇ ਕੋਲ? ਇਹੋ ਜਿਹੀ ਨਲਾਇਕ ਸਰਕਾਰ ਬਣੀ ਜਿਹਨੇ ਜਿੱਥੇ ਸਾਡਾ ਖਜ਼ਾਨਾ ਲੁਟਾਇਆ, ਉੱਥੇ ਪੰਜਾਬ ਦੇ ਢਾਂਚੇ ਨੂੰ, ਪੰਜਾਬ ਦੇ ਪ੍ਰਬੰਧਾਂ ਨੂੰ ਜਿਸ ਤਰੀਕੇ ਨਾਲ ਇੱਕ ਸਰਕਾਰ ਦਾ ਚਲਾਉਣ ਦਾ ਫਰਜ਼ ਬਣਦਾ, ਉਹਦੇ ਵਿੱਚ ਚਲਾਉਣ ਦੇ ਵਿੱਚ ਬਿਲਕੁਲ ਫੇਲ ਸਾਬਤ ਹੋਈ ਹੈ। ਆਪਣੇ ਆਪ ਨੂੰ ਇਹ ਗੱਲਾਂ ਕਰਦੀ ਸੀ ਵੀ ਬਿਲਕੁਲ ਇੱਥੇ ਪੰਜਾਬ ਦੇ ਵਿੱਚ ਕਿਸੇ ਕਿਸਮ ਦੀ ਪ੍ਰਸ਼ਾਸਨ ਨਾ ਕੋਈ ਕਿਸੇ ਕਿਸਮ ਦੀ ਰਿਸ਼ਵਤ ਲੈ ਸਕੇਗਾ, ਨਾ ਕੋਈ ਕਿਸੇ ਨੂੰ ਦਿੱਤੀ ਜਾਣੀ ਚਾਹੀਦੀ ਹੈ। ਅੱਜ ਆਪੇ ਜਿਹੜੇ ਲੋਕ ਨੇ ਇਹ ਕਰਪਸ਼ਨ ਕਰਨ ਲੱਗ ਗਏ। ਦੇਖੋ, 2022 ਦੇ ਵਿੱਚ ਬਹੁਤ ਜ਼ੋਰ ਲਾ ਕੇ ਜਿਹੜਾ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਪ੍ਰਚਾਰ ਕੀਤਾ ਔਰ ਲੋਕਾਂ ਨੂੰ ਗੁੰਮਰਾਹ ਕੀਤਾ। ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਹੈ ਜਿਹੜਾ, ਉਹਦੇ ਨਾਲ 1000 ਬੰਦਾ ਸਿਕਿਉਰਿਟੀ ਦਾ ਚੱਲ ਰਿਹਾ। ਅੱਜ ਉਹ ਜਿਹੜੀਆਂ ਗੱਲਾਂ ਕਰਦੇ ਸੀ ਐਡੇ ਐਡੀਆਂ ਗੱਡੀਆਂ, ਅੱਜ ਉਹਦੇ ਕੋਲ ਕਿੱਡੀਆਂ ਕਿੱਡੀਆਂ ਗੱਡੀਆਂ। ਅੱਜ ਉਹਦਾ ਸਾਰਾ ਪਰਿਵਾਰ ਸਿਕਿਉਰਿਟੀ ਲੈ ਰਿਹਾ, ਚਾਹੇ ਉਹਦੀ ਮਿਸਿਜ ਹੈ, ਚਾਹੇ ਉਹਦੀ ਮਾਤਾ, ਚਾਹੇ ਉਹਦੀ ਸਿਸਟਰ ਹੈ, ਸਾਰਾ ਪਰਿਵਾਰ ਸਿਕਿਉਰਿਟੀ। ਜਿੰਨੇ ਮੰਤਰੀ ਨੇ ਸਾਰੇ ਮੰਤਰੀਆਂ ਦੇ ਨਾਲ ਅੱਗੇ ਪਿੱਛੇ ਗੱਡੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਲੋਕ ਸਭਾ ਚੋਣਾਂ ਦੇ ਵਿੱਚ ਜਿੱਥੇ ਕਿ ਗਰਮ ਮੌਸਮ ਗਰਮਾਉਂਦਾ ਜਾ ਰਿਹਾ, ਉੱਥੇ ਹੀ ਵੱਖ-ਵੱਖ ਪਾਰਟੀਆਂ ਵੱਲੋਂ ਆਪਣਾ ਚੋਣ ਪ੍ਰਚਾਰ ਵੀ ਤੇਜ਼ ਕਰ ਦਿੱਤਾ ਗਿਆ ਤੇ ਦਲ ਬਦਲੂਆਂ ਦੇ ਵੀ ਜਿੱਥੇ ਜ਼ੋਰ ਜਾਰੀ ਹੈ ਤੇ ਗੱਲਬਾਤ ਵੀ ਕਰਾਂਗੇ ਆਮ ਆਦਮੀ ਪਾਰਟੀ ਦੇ ਹਲਕਾ ਪਾਇਲ ਤੋਂ MLA Manvinder Singh Giaspura, ਜਿਨ੍ਹਾਂ ਤੇ ਗੰਭੀਰ ਦੋਸ਼ ਲੱਗੇ ਨੇ। ਇੱਕ ਯੂਨੀਅਨ ਵੱਲੋਂ ਇੱਕ ਲੈਟਰ ਵਾਇਰਲ ਹੋ ਰਿਹਾ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ 50 ਲੱਖ ਦੀ ਜਿਹੜੀ ਕਿ ਅਮਾਉਂਟ ਉਹਨਾਂ ਵੱਲੋਂ ਮੰਗੀ ਜਾ ਰਹੀ ਹੈ, ਰਿਸ਼ਵਤ ਮੰਗੀ ਜਾ ਰਹੀ ਆ, ਜੋ ਕਿ ਮਨਵਿੰਦਰ ਗਿਆਸਪੁਰਾ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੇ CM Bhagwant Mann ਨੂੰ ਦੇਣੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਕੌਮੀ ਮੀਤ ਪ੍ਰਧਾਨ ਬਲਜੀਤ ਸਿੰਘ ਭੁੱਟਾ, ਜੋ ਅਕਸਰ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਰਹਿੰਦੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਨਾਲ ਤੁਹਾਡੇ ਨਾਲ ਜੁੜੇ ਨੇ, ਉਹਨਾਂ ਦਾ ਕੀ ਕਹਿਣਾ ਹੈ? ਭੁੱਟਾ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਆ।
ਧੰਨਵਾਦ ਜੀ। ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਤੁਹਾਡਾ Rozana ਟਾਈਮ TV ਦਾ, ਜਿਹੜਾ ਕਿ ਤੁਸੀਂ ਲੋਕਾਂ ਦੀ ਗੱਲ ਜਿਹੜੀ ਸਮਾਜ ਤੱਕ ਰੋਜ਼ਾਨਾ ਪਹੁੰਚਾਉਂਦੇ ਹੋ। ਸੋ ਜੋ ਵੀ ਤੁਸੀਂ ਗੱਲ ਕਰਨੀ ਦੱਸੋ ਕਿ ਕੀ ਗੱਲ ਕਰਨੀ ਹੈ।
ਬੂਟਾ ਜੀ, ਗੱਲ ਕਰੀਏ ਪਰਮਿੰਦਰ ਸਿੰਘ ਗਿਆਸਪੁਰਾ ਨੇ, ਮਨਮਿੰਦਰ ਸਿੰਘ ਗਿਆਸਪੁਰਾ ਨੇ ਜੋ MLA ਨੇ ਪਾਇਲ ਤੋਂ, ਉਹਨਾਂ ਦੇ ਉੱਤੇ ਗੰਭੀਰ ਦੋਸ਼ ਲੱਗੇ ਨੇ। ਇੱਕ Video ਵਾਇਰਲ ਹੋ ਰਹੀ ਆ ਜਿਹਦੇ 'ਚ ਨਾ ਇੱਕ ਸੋਸ਼ਲ ਸੌਰੀ ਇੱਕ ਨਾ ਲੈਟਰ ਜਿਹੜਾ ਵਾਇਰਲ ਹੋ ਰਿਹਾ ਸੋਸ਼ਲ ਮੀਡੀਆ 'ਤੇ, ਜਿਹਦੇ ਵਿੱਚ 50 ਲੱਖ ਦੀ ਅਮਾਉਂਟ ਦੀ ਉਹਨਾਂ ਦੀ ਰਿਸ਼ਵਤ ਮੰਗੀ ਜਾ ਰਹੀ ਹੈ। ਵੱਡੇ ਦਗਮਾ ਜਿਹਨਾਂ ਆਮ ਆਦਮੀ ਪਾਰਟੀ ਆਈ ਸੀ ਕਿ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦਿੱਤਾ ਜਾਵੇਗਾ, ਦੂਜੇ ਪਾਸੇ ਇਹ ਗੰਭੀਰ ਦੋਸ਼ ਲੱਗ ਰਹੇ ਨੇ ਉਹਨਾਂ ਦੇ।
ਦੇਖੋ, ਇਹ ਬਹੁਤ ਮੰਦਭਾਗੀ ਗੱਲ ਹੈ ਜਿਹੜੀ ਦੇਖਣ ਨੂੰ ਸੋਸ਼ਲ ਮੀਡੀਆ 'ਤੇ ਮਿਲੀ ਹੈ, ਔਰ ਇਸ ਦੇ ਵਿੱਚ ਜੋ ਵਾਅਦੇ ਕੀਤੇ ਸੀ ਪਿਛਲੇ ਸਮੇਂ, ਜੋ 2022 ਦੇ ਵਿੱਚ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਕਿ ਇੱਥੇ ਕਰਪਸ਼ਨ ਰਹਿਤ ਹੋਏਗੀ, ਬਿਲਕੁਲ ਪੰਜਾਬ ਦੇ ਵਿੱਚ ਕਿਸੇ ਕਿਸਮ ਦੀ ਕਰਪਸ਼ਨ ਨਹੀਂ ਹੋਊਗੀ।
ਹੂੰ ਹੂੰ ਹੂੰ
ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਉੱਤੇ ਐਡੇ ਵੱਡੇ ਦੋਸ਼ ਲੱਗਣ, ਔਰ ਉਹ ਵੀ ਦੇਖੋ ਤੁਸੀਂ ਲੈਟਰ ਪੈਡ ਦੇ ਉੱਤੇ ਇੱਕ ਯੂਨੀਅਨ ਨੇ ਜਿਹੜਾ ਦੋਸ਼ ਲਾਇਆ ਕਿ ਸਾਡੇ ਤੋਂ 50 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ।
ਹੂੰ ਹੂੰ
ਔਰ ਅੱਜ ਜਿਹੜੀ ਪਾਰਟੀ ਆਪਣੇ ਆਪ ਨੂੰ ਇਹ ਗੱਲਾਂ ਕਰਦੀ ਸੀ ਵੀ ਬਿਲਕੁਲ ਇੱਥੇ ਪੰਜਾਬ ਦੇ ਵਿੱਚ ਕਿਸੇ ਕਿਸਮ ਦੀ ਪ੍ਰਸ਼ਾਸਨ ਨਾ ਕੋਈ ਕਿਸੇ ਕਿਸਮ ਦੀ ਰਿਸ਼ਵਤ ਲੈ ਸਕੇਗਾ, ਨਾ ਕੋਈ ਕਿਸੇ ਨੂੰ ਦਿੱਤੀ ਜਾਣੀ ਚਾਹੀਦੀ ਹੈ, ਅੱਜ ਆਪੇ ਜਿਹੜੇ ਲੋਕ ਨੇ ਇਹ ਕਰਪਸ਼ਨ ਕਰਨ ਲੱਗ ਗਏ ਔਰ ਕਿਸੇ ਦਫ਼ਤਰ ਦੇ ਵਿੱਚ ਕਰਪਸ਼ਨ ਖਤਮ ਨਹੀਂ ਹੋਈ, ਔਰ ਉਸੇ ਤਰੀਕੇ ਨਾਲ ਜਿਵੇਂ ਪਿਛਲੇ ਸਮੇਂ ਚੱਲਦੀ ਰਹੀ, ਅੱਜ ਉਸ ਤੋਂ ਵੀ ਜ਼ਿਆਦਾ ਰਿਸ਼ਵਤ ਆ ਜਿਹੜੀ ਉਹ ਚੱਲ ਰਹੀ ਹੈ।
ਹੂੰ
ਜਿਹੜੇ ਪਹਿਲਾਂ ਤਹਿਸੀਲਦਾਰ ਪੈਸੇ ਲੈਂਦੇ ਸੀ, ਅੱਜ ਉਹ ਅਰਜ਼ੀ ਨਸੀਬਾਂ ਦੇ ਰਾਹੀਂ ਪੈਸੇ ਲੈ ਰਹੇ ਨੇ।
ਹੂੰ
ਔਰ ਇਸੇ ਤਰੀਕੇ ਨਾਲ ਜਿਹੜੀਆਂ ਜਿੱਥੇ ਮਾਈਨਿੰਗ ਹੋ ਰਹੀ ਹੈ, ਉਹ ਸਾਰੀ ਮਾਈਨਿੰਗ ਦੇ ਵਿੱਚ ਇਹਨਾਂ ਮੰਤਰੀਆਂ ਦੇ MLAਆਂ ਦੀ ਹਿੱਸੇਦਾਰੀਆਂ ਉਹਦੇ ਵਿੱਚ ਨੇ, ਜਿਹੜੀ ਕਿ ਪਿਛਲੇ ਸਮੇਂ ਇੱਕ ਵਿਧਾਇਕ ਦੇ ਦੋਸ਼ ਲੱਗਿਆ ਰੋਪੜ ਦੇ ਨੇੜੇ। ਔਰ ਇਸ ਤੋਂ ਬਿਨਾਂ ਜਿੰਨਾ ਇੱਥੇ ਇਹ ਰੇਤੇ ਬਜਰੀ ਦੇ ਢੋਆ ਢੁਆਈ ਹੋ ਰਹੀ ਹੈ, ਇਹ ਸਾਰੇ ਟਿੱਪਰ ਪੰਜਾਬ ਦੇ ਵਿੱਚ ਓਵਰਲੋਡ ਚੱਲ ਰਹੇ ਨੇ, ਜਦ ਕਿ ਇੱਕ ਜਿਹੜਾ ਟਿੱਪਰ ਆ ਉਹਦੀ ਜਿਹੜੀ ਕਪੈਸਿਟੀ ਹੈ ਉਹ 20-25 ਟਨ ਤੋਂ ਜ਼ਿਆਦਾ ਨਹੀਂ ਹੈ।
ਹੂੰ
ਅੱਜ ਜਿਹੜਾ ਇੱਕ ਟਿੱਪਰ ਆ ਉਹ ਤਕਰੀਬਨ 60 ਟਨ, 50 ਟਨ, 40 ਟਨ ਇੰਨਾ ਇੰਨਾ weight ਲੈ ਕੇ ਜਾ ਰਿਹਾ, ਸੜਕਾਂ ਟੁੱਟ ਰਹੀਆਂ ਨੇ।
ਹੂੰ
ਔਰ ਇਹ ਜਿਹੜਾ ਸਾਰਾ ਕੰਮ ਹੈ ਜਿੰਨਾ ਹੋ ਰਿਹਾ ਹੈ, ਸਾਰਾ ਇਹ ਇਹਨਾਂ ਦੀ ਮਿਲੀ ਭੁਗਤ ਨਾਲ ਹੋ ਰਿਹਾ।
ਹੂੰ
ਔਰ ਅੱਜ ਜਿਵੇਂ ਇਹ ਦੋਸ਼ ਲੱਗੇ ਨੇ, ਮੈਂ ਸਮਝਦਾ ਇਹ ਦੋਸ਼ਾਂ ਨਾਲ ਇਹ ਗੱਲ ਸਾਬਤ ਹੋ ਗਈ ਵੀ ਜਿਹੜੀ ਇਹ ਸਰਕਾਰ ਦੇ ਵਿੱਚ ਜਿੰਨੇ ਆਗੂ ਨੇ ਜਾਂ ਜਿਹੜੇ ਆਗੂਆਂ 'ਤੇ ਦੋਸ਼ ਲੱਗੇ ਨੇ, ਬਿਲਕੁਲ ਜਿਹੜੀ ਕਰਪਸ਼ਨ ਹੈ ਕਰ ਰਹੇ ਨੇ।
ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਸੀ, ਉਹਨਾਂ ਨੇ ਇੱਕ ਵੱਡਾ ਵੱਡਾ ਨਾਅਰਾ ਲਾਇਆ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਆ ਰਿਸ਼ਵਤਖੋਰੀ ਖਤਮ ਕਰੂਗੀ, ਨਸ਼ੇ ਦਾ ਬੋਲਬਾਲਾ ਖਤਮ ਕਰੂਗੀ। ਹੁਣ ਪਿੱਛੇ ਜਿਹੇ ਇੱਕ ਬਿਆਨ ਆ ਰਿਹਾ ਜਿਹੜੇ ਨੇ ਕੁਲਦੀਪ ਸਿੰਘ ਧਾਲੀਵਾਲ ਨੇ, ਕੈਬਨਿਟ ਮੰਤਰੀ ਨੇ, ਜਿਨ੍ਹਾਂ ਨੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ 31 ਦਸੰਬਰ ਤੱਕ ਨਸ਼ੇ ਨੂੰ ਖਤਮ ਕਰ ਦਿੱਤਾ ਜਾਵੇਗਾ।
ਦੇਖੋ, 2022 ਦੇ ਵਿੱਚ ਬਹੁਤ ਜ਼ੋਰ ਲਾ ਕੇ ਜਿਹੜਾ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਪ੍ਰਚਾਰ ਕੀਤਾ ਔਰ ਲੋਕਾਂ ਨੂੰ ਗੁੰਮਰਾਹ ਕੀਤਾ। ਉਸ ਤੋਂ ਪਹਿਲਾਂ 2017 ਦੇ ਵਿੱਚ ਕਾਂਗਰਸ ਨੇ ਬੜਾ ਪ੍ਰਚਾਰ ਕੀਤਾ, ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਘਰ ਘਰ ਜਿਹੜੀ ਹਰ ਨੌਜਵਾਨ ਨੂੰ ਰੁਜ਼ਗਾਰ ਦੇਣ ਦੀ ਗੱਲ ਕੀਤੀ। ਟੋਟਲ ਕਰਜ਼ੇ 'ਤੇ ਚਾਹੇ ਕਿਸੇ ਸ਼ਾਹੂਕਾਰ ਦਾ, ਕਿਸੇ ਆੜ੍ਹਤੀ ਦਾ, ਕਿਸੇ ਕਿਸੇ ਕਿਸਮ ਦਾ ਵੀ, ਚਾਹੇ ਕਿਸੇ ਬੈਂਕ ਦਾ ਕਰਜ਼ਾ, ਸਾਰੇ 'ਤੇ ਲਕੀਰ ਮਾਰਨ ਦੀ ਗੱਲ ਕੀਤੀ। ਕੋਈ ਕਰਜ਼ਾ ਕਿਸੇ ਦਾ ਮਾਫ ਨਹੀਂ ਹੋਇਆ। ਘਰ ਘਰ ਨੌਜਵਾਨ ਨੂੰ ਕਿਸੇ ਨੂੰ ਨੌਕਰੀ ਨਹੀਂ ਮਿਲੀ, ਕਿਸੇ ਨੂੰ ਲੈਪਟਾਪ ਨਹੀਂ ਮਿਲਿਆ। ਉਹ ਸਾਰੀਆਂ ਗੱਲਾਂ ਵਾਅਦੇ ਕਰਕੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਾਂਗਰਸ ਨੇ ਰਾਜ ਲਿਆਂਦਾ ਔਰ 5 ਸਾਲ ਲੋਕ ਠੱਗਿਆ ਆਪਣੇ ਆਪ ਨੂੰ ਮਹਿਸੂਸ ਕਰਦੇ ਰਹੇ। ਔਰ ਇਸੇ ਤਰੀਕੇ ਨਾਲ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਬਦਲ ਦੀ ਗੱਲ ਕੀਤੀ। ਪੰਜਾਬ ਦੇ ਲੋਕਾਂ ਨੂੰ ਇੰਨੀਆਂ ਤਿੱਖੀਆਂ ਗੱਲਾਂ ਕੀਤੀਆਂ ਜਿਨ੍ਹਾਂ ਦੇ ਹਰ ਇੱਕ ਨੂੰ, ਹਰ ਇੱਕ ਦੇ ਦਿਲ ਨੂੰ ਜਿਨ੍ਹਾਂ ਨੇ ਟੁੰਬਿਆ। ਔਰ ਉਹਦੇ ਵਿੱਚ ਦੇਖਿਆ ਅਸੀਂ ਵੀ ਐਡੇ ਐਡੇ ਕੁ ਵਾਅਦੇ ਲੋਕਾਂ ਨੂੰ ਇਹ ਮਹਿਸੂਸ ਹੋਣ ਲੱਗਿਆ ਪਤਾ ਨਹੀਂ ਕਿੱਡਾ ਕੁ ਬਦਲ ਆਏਗਾ, ਵੀ ਕਿਵੇਂ ਜਿਹੜੀ ਇੱਥੇ ਆਮ ਲੋਕ ਰਹਿਣਗੇ, ਆਮ ਕੋਈ ਸਿਕਿਉਰਿਟੀ ਨਹੀਂ ਲਊਗਾ। ਦੇਖੋ ਅੱਜ ਸਾਰਾ ਕੁਝ ਉਲਟ ਹੋ ਗਿਆ। ਅੱਜ ਜਿਹੜੇ ਆਗੂ ਉਸ ਸਮੇਂ ਇਹ ਗੱਲ ਕਰਦੇ ਸੀ ਵੀ ਜਿਹੜੇ ਲੀਡਰ ਨੇ, ਪੋਲੀਟੀਕਲ ਆਗੂ ਨੇ, ਉਹ ਐਡੇ ਐਡੀਆਂ ਸਿਕਿਉਰਟੀਆਂ, ਮੁੱਖ ਮੰਤਰੀ ਐਡੀ ਐਡੀਆਂ ਸਿਕਿਉਰਟੀਆਂ ਲਈ ਫਿਰਦੇ ਨੇ। ਅੱਜ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਹੈ ਜਿਹੜਾ, ਉਹਦੇ ਨਾਲ 1000 ਬੰਦਾ ਸਿਕਿਉਰਟੀ ਦਾ ਚੱਲ ਰਿਹਾ। ਅੱਜ ਉਹ ਜਿਹੜੀਆਂ ਗੱਲਾਂ ਕਰਦੇ ਸੀ ਐਡੇ ਐਡੀਆਂ ਗੱਡੀਆਂ, ਅੱਜ ਉਹਦੇ ਕੋਲ ਕਿੱਡੀਆਂ ਕਿੱਡੀਆਂ ਗੱਡੀਆਂ। ਅੱਜ ਉਹਦਾ ਸਾਰਾ ਪਰਿਵਾਰ ਸਿਕਿਉਰਟੀ ਲੈ ਰਿਹਾ, ਚਾਹੇ ਉਹਦੀ ਮਿਸਿਜ ਹੈ, ਚਾਹੇ ਉਹਦੀ ਮਾਤਾ, ਚਾਹੇ ਉਹਦੀ ਸਿਸਟਰ ਹੈ, ਸਾਰਾ ਪਰਿਵਾਰ ਸਿਕਿਉਰਟੀ। ਜਿੰਨੇ ਮੰਤਰੀ ਨੇ ਸਾਰੇ ਮੰਤਰੀਆਂ ਦੇ ਨਾਲ ਅੱਗੇ ਪਿੱਛੇ ਗੱਡੀਆਂ ਨਾਲ ਸਿਕਿਉਰਟੀਆਂ ਚੱਲ ਰਹੀਆਂ ਨੇ। ਔਰ ਇਸ ਤੋਂ ਬਿਨਾਂ ਵੱਡੀਆਂ ਵੱਡੀਆਂ ਗੱਲਾਂ ਕਰੀਆਂ, 16 ਮੈਡੀਕਲ ਕਾਲਜ ਖੋਲ੍ਹਣ ਦੀ ਗੱਲ ਕੀਤੀ, ਕੋਈ ਕਾਲਜ ਨਹੀਂ ਮੈਡੀਕਲ ਕਾਲਜ ਖੋਲ੍ਹਿਆ। BMW ਦੇ ਕਾਰਖਾਨੇ ਦੀ ਗੱਲ ਕੀਤੀ ਔਰ ਰੇਤਾ ਬਜਰੀ 5 ਰੁਪਏ ਫੁੱਟ ਦੇਣ ਦੀ ਗੱਲ ਕੀਤੀ, 5.5 ਰੁਪਏ। ਦੱਸੋ ਕਿੱਥੇ ਪੰਜਾਬ ਦੇ ਵਿੱਚ 5.5 ਰੁਪਏ ਫੁੱਟ ਰੇਤਾ ਮਿਲਦਾ? ਔਰ ਇੱਥੋਂ ਤੱਕ ਕਿਹਾ ਗਿਆ ਕਿ ਦੂਜੇ ਦੇਸ਼ਾਂ ਦੇ ਗੋਰੇ ਆ ਕੇ ਪੰਜਾਬ ਦੇ ਵਿੱਚ ਵਰਕ ਕਰਨਗੇ, ਪੰਜਾਬ ਦੇ ਵਿੱਚ ਕਿਸਾਨਾਂ ਦਾ ਝੋਨਾ ਲਾਉਣਗੇ। ਤੁਸੀਂ ਦੇਖਿਆ ਕਿਤੇ ਪੰਜਾਬ ਦੇ ਵਿੱਚ ਕੋਈ ਗੋਰਾ ਆ ਕੇ ਇੱਥੇ ਕੰਮ ਕਰਦਾ ਜਾਂ ਕਿਸੇ ਖੇਤ ਦੇ ਵਿੱਚ ਝੋਨਾ ਲਾਉਂਦਾ? ਇਹ ਸਾਰੀਆਂ ਗੱਲਾਂ ਜਿੰਨੀਆਂ ਝੂਠ ਬੋਲ ਬੋਲ ਕੇ ਅੱਜ ਲੋਕਾਂ ਨੂੰ ਇਹਨਾਂ ਨੇ ਬੜੇ ਵੱਡੇ ਪੱਧਰ 'ਤੇ ਗੁੰਮਰਾਹ ਕੀਤਾ ਔਰ ਪੰਜਾਬ ਦਾ ਖਜ਼ਾਨਾ ਦੋਹੇ ਹੱਥੀਂ ਆਮ ਆਦਮੀ ਪਾਰਟੀ ਨੇ ਲੁਟਾਇਆ। ਔਰ ਉਹ ਦੇਖਿਆ ਸੀ ਪਿਛਲੇ ਸਮੇਂ ਜਿਹੜਾ ਕਿ ਸਾਡੀ ਸਟੇਟ ਦਾ ਪੈਸਾ ਦੂਜੀਆਂ ਸਟੇਟਾਂ 'ਚ ਜਾ ਕੇ ਸੋਸ਼ਲ ਮੀਡੀਆ 'ਤੇ, ਪ੍ਰਿੰਟ ਮੀਡੀਆ 'ਤੇ ਗੁਜਰਾਤ ਤੱਕ ਖਰਚਾ ਕੀਤਾ। ਔਰ ਉਹ ਪੈਸਾ ਜਿਹੜਾ ਸਾਡੀ ਡਿਵੈਲਪਮੈਂਟ ਲਈ ਲੱਗਣਾ ਸੀ, ਪੰਜਾਬ ਦੀ ਡਿਵੈਲਪਮੈਂਟ ਲਈ ਪੈਸਾ ਲੱਗਣਾ ਸੀ, ਉਹ ਪੈਸਾ ਦੂਜੀਆਂ ਸਟੇਟਾਂ 'ਤੇ ਲਾਤਾ। ਔਰ ਇਸ ਤੋਂ ਬਿਨਾਂ ਵੀ ਜਿਹੜਾ ਮੈਂ ਸਮਝਦਾ ਅੱਜ ਜਿੰਨਾ ਕਰਜ਼ਾ ਪਿਛਲੇ ਸਮੇਂ 75 ਸਾਲਾਂ ਦੇ ਵਿੱਚ ਪੰਜਾਬ ਦੇ ਉੱਤੇ ਚੜ੍ਹਿਆ, 3 ਲੱਖ ਕਰੋੜ ਦਾ ਕਰਜ਼ਾ, ਅੱਜ ਇਸ ਸਰਕਾਰ ਨੇ 2 ਸਾਲਾਂ ਦੇ ਵਿੱਚ 70,000 ਕਰੋੜ ਦਾ ਕਰਜ਼ਾ ਚੜ੍ਹਾਤਾ। ਸਿਰਫ 1.5 ਮਹੀਨੇ ਦੇ ਵਿੱਚ 12,500 ਕਰੋੜ ਰੁਪਏ ਸਰਕਾਰ ਕਰਜ਼ਾ ਲੈ ਰਹੀ ਹੈ। ਅੱਜ ਪੰਜਾਬ ਦੇ ਲੋਕ ਬੜੇ ਚਿੰਤਤ ਨੇ। ਪੰਜਾਬ ਦੇ ਲੋਕ ਇਹ ਮਹਿਸੂਸ ਕਰ ਰਹੇ, ਸੋਚ ਰਹੇ ਨੇ ਵੀ ਜੇ ਜਿਹੜੀ ਰਫ਼ਤਾਰ ਨਾਲ ਅੱਜ ਆਮ ਆਦਮੀ ਪਾਰਟੀ ਲੋਨ ਲੈ ਰਹੀ ਹੈ, ਕਰਜ਼ੇ ਲੈ ਰਹੀ ਹੈ, ਇਹ ਲੱਗ ਰਿਹਾ ਵੀ ਆਉਣ ਵਾਲੇ ਸਾਲ ਜਦੋਂ ਤੱਕ ਸਰਕਾਰ ਦੀ ਟਰਮ ਪੂਰੀ ਹੋਣੀ ਹੈ, ਉਦੋਂ ਤੱਕ ਪੰਜਾਬ ਦੇ ਸਿਰ ਜਿੰਨਾ 75 ਸਾਲਾਂ 'ਚ ਕਰਜ਼ਾ ਚੜ੍ਹਿਆ ਉਹ ਤੋਂ ਦੁੱਗਣਾ ਕਰਜ਼ਾ ਹੋ ਜਾਏਗਾ।
ਔਰ ਜਿਹੜੀ ਮਰਜ਼ੀ ਸਰਕਾਰ ਬਣੀ ਜਾਵੇ ਪੰਜਾਬ ਦੇ ਵਿੱਚ, ਕੇਵਲ ਕਰਜ਼ੇ ਦਾ ਵਿਆਜ ਉਤਾਰ ਸਕੇਗੀ, ਪੰਜਾਬ ਦੀ ਡਿਵੈਲਪਮੈਂਟ ਨਹੀਂ ਹੋਏਗੀ। ਔਰ ਅੱਜ ਪੰਜਾਬ ਦੀਆਂ ਸੜਕਾਂ ਦੇ ਇਹ ਹਾਲਾਤ ਨੇ ਵੀ 3 ਸਾਲ ਦਾ ਬੈਕਲੌਗ ਇਕੱਠਾ ਹੋ ਗਿਆ। 2016 ਤੋਂ ਬਾਅਦ ਜਿਹੜਾ ਬੈਕਲੌਗ 5 ਸਾਲ ਬਾਅਦ ਹਰ ਸੜਕ ਦੀ ਰਿਪੇਅਰ ਹੋਣੀ ਹੁੰਦੀ ਹੈ। 2016 ਤੋਂ 21 ਤੱਕ ਜਿਹੜੀਆਂ ਸੜਕਾਂ ਉਹ 21 ਤੱਕ 2016 ਦੀਆਂ ਕੰਪਲੀਟ ਹੋਈਆਂ। 2017 ਦਾ ਜਿਹੜਾ 22 ਵਾਲਾ ਬੈਕਲੌਗ ਹੋ ਗਿਆ, 23 ਵਾਲਾ ਹੋ ਗਿਆ, 24 ਵਾਲਾ 30 ਮਾਰਚ ਨੂੰ ਹੋ ਗਿਆ। ਅੱਜ 3 ਸਾਲ ਦਾ ਬੈਕਲੌਗ ਇਕੱਠਾ ਹੋ ਗਿਆ। ਇਹ ਸੜਕਾਂ ਕਦੋਂ ਰਿਪੇਅਰ ਹੋਊਗੀ? ਪਹਿਲੀ ਵਾਰ ਹੋਇਆ ਜਿੱਥੇ ਅਸੀਂ ਬੈਠੇ ਹਾਂ ਸ਼ਹੀਦਾਂ ਦੀ ਧਰਤੀ ਤੇ, ਜਦੋਂ ਵੀ ਸ਼ਹੀਦੀ ਜੋੜ ਮੇਲ ਹੁੰਦਾ ਇੱਥੇ ਜਿਹੜੀ ਆ ਕਰੋੜਾਂ ਰੁਪਏ ਦੀ ਗ੍ਰਾਂਟ ਦੇ ਕੇ ਜਿੰਨੀਆਂ ਸੜਕਾਂ ਗੁਰਦੁਆਰਾ ਸਾਹਿਬ ਨੂੰ ਜੋੜਦੀਆਂ ਉਹਨਾਂ ਦੀ ਰਿਪੇਅਰ ਹੁੰਦੀ ਹੈ। ਅੱਜ ਤੁਸੀਂ ਚਲੇ ਜਾਓ, ਕਿਸੇ ਵੀ ਸੜਕ ਨੂੰ ਚਲੇ ਜਾਓ, ਗੋਡੇ ਗੋਡੇ ਖੱਡੇ ਔਰ ਲੋਕ ਮਿੱਟੀ ਭਰ ਭਰ ਕੇ ਖੱਡਿਆਂ ਨੂੰ ਭਰ ਰਹੇ ਨੇ। ਔਰ ਜਿੰਨੀ ਸੰਗਤ ਇੱਥੇ ਸ਼ਹੀਦੀ ਜੋੜ ਮੇਲ 'ਤੇ ਆਈ, ਸੰਗਤ ਦੇ ਪੈਰਾਂ ਦੇ ਵਿੱਚ ਰੋੜੀਆਂ ਚੁੱਕ ਕੇ ਲਹੂ ਚੱਲਦਾ ਰਿਹਾ। ਸੋ ਇਹ ਇਹੋ ਜਿਹੀ ਦਰਿੰਦਾ, ਇਹੋ ਜਿਹੀ ਨਲਾਇਕ ਸਰਕਾਰ ਬਣੀ ਜਿਹਨੇ ਜਿੱਥੇ ਸਾਡਾ ਖਜ਼ਾਨਾ ਲੁਟਾਇਆ, ਉੱਥੇ ਪੰਜਾਬ ਦੇ ਢਾਂਚੇ ਨੂੰ, ਪੰਜਾਬ ਦੇ ਪ੍ਰਬੰਧਾਂ ਨੂੰ ਜਿਸ ਤਰੀਕੇ ਨਾਲ ਇੱਕ ਸਰਕਾਰ ਦਾ ਚਲਾਉਣ ਦਾ ਫਰਜ਼ ਬਣਦਾ ਉਹਦੇ ਵਿੱਚ ਚਲਾਉਣ ਦੇ ਵਿੱਚ ਬਿਲਕੁਲ ਫੇਲ ਸਾਬਤ ਹੋਈ ਹੈ। ਸੋ ਇਸੇ ਕਰਕੇ ਅੱਜ ਲੱਗ ਰਿਹਾ ਜੋ ਪੰਜਾਬ ਦੇ ਲੋਕ ਨੇ, ਪੰਜਾਬ ਦੇ ਲੋਕ ਇਸ ਪਾਰਟੀ ਨੂੰ ਬਿਲਕੁਲ ਮੂੰਹ ਨਹੀਂ ਲਾਉਣਗੇ।
ਤੁਸੀਂ ਗੱਲ ਕੀਤੀ ਹੈ ਕਿ ਗੋਰੇ ਝੋਨਾ ਲਾਉਣ ਆਉਣਗੇ ਪੰਜਾਬ ਦੇ ਵਿੱਚ, ਹੈ ਨਾ? ਦੂਜੇ ਪਾਸੇ ਸੁਖਬੀਰ ਬਾਦਲ ਦੀ ਗੱਲ ਕਰੀਏ, ਸੁਖਬੀਰ ਬਾਦਲ ਨੇ ਵੀ ਕਿਹਾ ਸੀ ਪਾਣੀ ਦੇ ਵਿੱਚ ਬੱਸਾਂ ਚਲਾਵਾਂਗੇ, ਕੈਨੇਡਾ ਅਮਰੀਕਾ ਬਣਾ ਦਿੱਤਾ ਜਾਊਗਾ ਪੰਜਾਬ ਨੂੰ।
ਦੇਖੋ, ਜਿੰਨੀ ਡਿਵੈਲਪਮੈਂਟ ਹੋਈ ਹੈ ਪੰਜਾਬ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਈ ਹੈ। ਅੱਜ ਤੁਸੀਂ ਕਿਸੇ ਚਾਹੇ ਪਿਛਲੇ ਕਾਂਗਰਸ ਦੀ ਸਰਕਾਰ ਹੈ ਬਣੀ 5 ਸਾਲ, ਚਾਹੇ 1.5 ਸਾਲ 2.25 ਸਾਲ ਇਸ ਸਰਕਾਰ ਨੂੰ ਹੋ ਗਏ, ਕੋਈ ਇੱਕ ਵੀ ਨੈਸ਼ਨਲ ਹਾਈਵੇ ਬਣਾਇਆ ਇਹਨਾਂ ਨੇ? ਇੱਕ ਵੀ ਏਅਰਪੋਰਟ ਬਣਾਇਆ ਇਹਨਾਂ ਨੇ? ਇੱਕ ਵੀ ਕੋਈ ਦਿਖਾਓ ਸਾਨੂੰ ਯਾਦਗਾਰ ਇਹਨਾਂ ਨੇ ਬਣਾਈ ਹੈ? ਦਿਖਾਓ ਕਿਤੇ ਪੰਜਾਬ ਦੇ ਵਿੱਚ, ਤੁਹਾਨੂੰ ਦੱਸੋ ਤੁਸੀਂ ਵੀ ਕਿਤੇ ਬਣੀ ਹੈ? ਜਿੰਨੀ ਡਿਵੈਲਪਮੈਂਟ ਹੋਈ ਹੈ ਸਾਰੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਮੰਤਰੀ ਪੰਜਾਬ ਦੇ ਵਿੱਚ ਸੰਗਤ ਦਰਸ਼ਨ ਕਰ ਕਰਕੇ ਜਿੰਨੇ ਪਿੰਡਾਂ ਸ਼ਹਿਰਾਂ ਨੇ ਜਿੰਨੀ ਕਿਸੇ ਨੇ ਗ੍ਰਾਂਟ ਮੰਗੀ, ਓਨੀਆਂ ਓਨੀਆਂ ਗ੍ਰਾਂਟਾਂ ਉਸ ਸਮੇਂ ਮਿਲੀਆਂ, ਮੁੜ ਕੇ ਕਿਸੇ ਨੂੰ ਸਰਕਾਰ ਨੂੰ ਕੋਈ ਸਰਕਾਰ ਉਸ ਤਰੀਕੇ ਨਾਲ ਗ੍ਰਾਂਟ ਨਹੀਂ ਦੇ ਸਕੀ। ਔਰ ਜਿੰਨਾ ਵਿਕਾਸ ਦਾ ਕਾਰਜ ਹੋਏ ਨੇ, ਸਾਰੇ ਵਿਕਾਸ ਦੇ ਕਾਰਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਹੋਏ ਨੇ। ਔਰ ਅੱਜ ਲੋਕ ਉਸ ਵਿਕਾਸ ਨੂੰ ਯਾਦ ਕਰ ਰਹੇ ਨੇ, ਜਿਹੜਾ ਕਿ ਚਾਹੇ ਜਿੰਨੀਆਂ ਸਕੀਮਾਂ ਸ਼ੁਰੂ ਹੋਈਆਂ, ਚਾਹੇ ਆਟਾ ਦਾਲ ਦੀ ਸਕੀਮ ਸ਼ੁਰੂ ਹੋਈ, ਚਾਹੇ ਲੜਕੀਆਂ ਨੂੰ ਸਾਈਕਲ ਦੇਣ ਦੀ ਗੱਲ ਹੋਈ, ਜਿੰਨੀਆਂ ਚਾਹੇ ਸ਼ਗਨ ਸਕੀਮ ਸ਼ੁਰੂ ਹੋਈ, ਇਹ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਦੇ ਸ਼ੁਰੂ ਹੋਈਆਂ ਹੋਈਆਂ ਨੇ। ਔਰ ਅੱਜ ਕੀ ਹੋ ਰਿਹਾ? ਅੱਜ ਜਿਹੜੀ 30-30 ਕਿੱਲੋ ਲੋਕਾਂ ਨੂੰ ਕਣਕ ਮਿਲਦੀ ਸੀ ਪਿਛਲੇ ਸਮੇਂ, ਅੱਜ 5 ਕਿੱਲੋ 'ਤੇ ਆ ਗਈ ਸਰਕਾਰ। ਅੱਜ ਉਹੀ ਜਿਹੜੇ ਲੋਕ ਟਿੱਚਰਾਂ ਕਰਦੇ ਸੀ ਪਿਛਲੇ ਸਮੇਂ ਵੀ ਜਿਹੜੀ ਆਹ ਚੀਜ਼ 'ਤੇ ਫੋਟੋ ਲੱਗ ਰਹੀ, ਅੱਜ ਆਹ ਚੀਜ਼ 'ਤੇ ਫੋਟੋ ਲੱਗ ਰਹੀ, ਅੱਜ ਭਗਵੰਤ ਮਾਨ ਦੀ ਕਿਹੜੀ ਕਿਹੜੀ, ਅੱਜ ਜਿਹੜੀ ਮਰਜ਼ੀ ਬੱਸ ਦੇਖ ਲਓ, ਬੱਸ ਦੇ ਪਿੱਛੇ ਵੀ ਭਗਵੰਤ ਮਾਨ ਦਾ ਫੋਟੋ ਦਾ ਬੋਰਡ ਲੱਗਿਆ ਹੋਇਆ। ਅੱਜ ਇਕੱਲੇ ਇਕੱਲੇ ਜਿਹੜੀ 5-5 ਕਿੱਲੋ ਥੈਲਿਆਂ 'ਚ ਬੈਗ ਪੈ ਕੇ ਆ ਰਹੇ ਨੇ, ਕਰੋੜਾਂ ਰੁਪਏ ਐਡ 'ਤੇ ਖਰਚਿਆ, ਉਹਦੇ 'ਤੇ ਵੀ ਭਗਵੰਤ ਮਾਨ ਦੀ ਫੋਟੋ ਲੱਗੀ ਹੈ। ਸੋ ਅੱਜ ਜਿਹੜਾ ਇਹ ਪੈਸਾ ਸਰਕਾਰ ਲੁਟਾ ਰਹੀ ਹੈ, ਟੋਟਲੀ ਜਿਹੜੀ ਲੋਕਾਂ ਦੇ ਡਿਵੈਲਪਮੈਂਟ 'ਤੇ ਪੈਸਾ ਲੱਗਣਾ ਸੀ, ਆਪਣੀ ਐਡ 'ਤੇ ਖਰਚਾ ਕਰ ਰਹੀ ਹੈ। ਸੋ ਇਸੇ ਕਰਕੇ ਅਸੀਂ ਇਹ ਗੱਲ ਕਰ ਰਹੇ ਹਾਂ ਵੀ ਅੱਜ ਪੰਜਾਬ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ, ਇਹ ਸਰਕਾਰ ਨੇ ਖਤਰੇ 'ਚ ਪਾਤਾ।
ਵਿਕਾਸ ਦੀ ਗੱਲ ਕੀਤੀ ਹੈ ਕਿ ਸੜਕਾਂ ਦੀ ਨੁਹਾਰ ਚਾਹੇ ਹੋਰ ਵਿਕਾਸ ਕਾਰਜ ਨੇ ਅਕਾਲੀ ਦਲ ਸਮੇਂ ਹੋਏ ਨੇ, ਫਿਰ ਕੀ ਕਾਰਨ ਹੈ ਜਿਹੜਾ ਗ੍ਰਾਫ ਅਕਾਲੀ ਦਲ ਦਾ ਡਾਊਨ ਹੁੰਦਾ ਜਾ ਰਿਹਾ?
ਦੇਖੋ, ਪ੍ਰਚਾਰ ਹੀ ਅਕਾਲੀ ਦਲ ਦੇ ਖਿਲਾਫ ਇੰਨਾ ਹੋਇਆ, ਇੰਨਾ ਕੁ ਪ੍ਰਚਾਰ ਹੋਇਆ ਅਕਾਲੀ ਦਲ ਦੇ ਖਿਲਾਫ ਵੀ ਸਾਰੀਆਂ ਪਾਰਟੀਆਂ ਨੇ ਜ਼ੋਰ ਲਾਤਾ ਵੀ 10 ਸਾਲ ਦੀ ਲਗਾਤਾਰ ਸੱਤਾ 'ਚ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇੰਨਾ ਕੁ ਇਹਨੇ ਵਿਕਾਸ ਕਰਤਾ, ਇਹਨੂੰ ਇੱਕੋ ਇੱਕ ਗੱਲ ਨਾਲ ਕੱਟਿਆ ਜਾ ਸਕਦਾ ਵੀ ਇਹਨਾਂ ਦੇ ਖਿਲਾਫ ਜਿੰਨਾ ਕੂੜ ਪ੍ਰਚਾਰ ਕੀਤਾ ਜਾਵੇ ਉਨਾ ਪ੍ਰਚਾਰ ਆ ਜਿਹੜਾ ਪਾਰਟੀ ਨੇ ਉਸ ਗੱਲ 'ਤੇ ਜ਼ੋਰ ਲਾਇਆ ਔਰ ਜ਼ੋਰ ਲਾ ਕੇ ਲੋਕਾਂ ਨੂੰ ਐਡੇ ਐਡੇ ਸਬਜ਼ ਬਾਗ ਦਿਖਾਤੇ ਵੀ ਬਦਲ ਆਏਗਾ, ਪਤਾ ਨਹੀਂ ਬਦਲ 'ਚ ਕੀ ਹੋਣਾ, ਲੋਕਾਂ ਨੂੰ ਕਿੱਡੀਆਂ ਕਿੱਡੀਆਂ ਕੁ ਪ੍ਰਾਪਤੀਆਂ ਹੋਣੀਆਂ, ਕਿਵੇਂ ਨੌਕਰੀਆਂ ਮਿਲਣੀਆਂ, ਕਿਵੇਂ ਨਸ਼ਾ ਖਤਮ ਹੋਣਾ। ਅੱਜ 7 ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਗਈ ਨੂੰ, ਸਵਾ ਸੱਤ ਸਾਲ। ਅੱਜ ਪੰਜਾਬ ਦੇ ਵਿੱਚ ਨਸ਼ਾ ਕਿਉਂ ਨਹੀਂ ਖਤਮ ਹੋਇਆ? ਅੱਜ ਕਿਉਂ ਰੋਜ਼ ਨੌਜਵਾਨ ਮਰ ਰਹੇ ਨੇ? ਦੱਸੋ, ਇਹ ਗੱਲ ਦਾ ਹੈ ਕਿਸੇ ਕੋਲ ਜਵਾਬ ਕੋਈ? ਅੱਜ ਜਿਹੜੀਆਂ ਗੱਲਾਂ ਪਿਛਲੀ ਸਰਕਾਰ ਨੇ ਵਾਅਦਾ ਕਰਿਆ, ਕਾਂਗਰਸ, ਦੇਖੋ ਗੱਲ ਸੁਣੋ ਮੇਰੀ, 7 ਸਾਲ ਹੋ ਗਏ, ਚੱਕ ਕੇ ਕਿਉਂ ਨਹੀਂ ਠੋਕਦੇ?
ਨਸ਼ਾ ਤਾਂ ਅਕਾਲੀ ਦਲ ਦੇ ਜਿਹੜੇ ਅਕਾਲੀ ਦਲ ਦੇ ਲੀਡਰ ਨੇ, ਉਹਨਾਂ ਦੇ ਵੱਲੋਂ ਵੀ
ਚਾਹੇ ਕੋਈ ਅਕਾਲੀ ਦਲ ਦਾ, ਚਾਹੇ ਕੋਈ ਕਾਂਗਰਸ ਦਾ, ਚਾਹੇ ਕੋਈ ਆਮ ਆਦਮੀ ਦਾ, ਚਾਹੇ ਕੋਈ ਹੋਰ ਇੱਥੇ ਗਲਤ ਕੰਮ ਕਰ ਰਿਹਾ, ਗਲਤ ਅਨਸਰ ਨੇ, ਉਹਨਾਂ ਨੂੰ ਸਰਕਾਰ ਜਿਹੜੀ ਸਰਕਾਰ ਬਣ ਗਈ, ਪਿਛਲੀ ਸਰਕਾਰ ਨੇ ਵਾਅਦਾ ਕਰਿਆ 4 ਹਫ਼ਤਿਆਂ 'ਚ ਖਤਮ ਕਰਾਂਗੇ, ਇਹ ਸਰਕਾਰ ਨੇ ਵਾਅਦਾ ਕਰਿਆ ਵੀ ਅਸੀਂ ਆਉਣ ਸਾਰ ਖਤਮ ਕਰਾਂਗੇ, ਕਿੱਥੇ ਕਿਤੇ ਖਤਮ ਹੋਇਆ ਨਸ਼ਾ?
ਬਿਕਰਮਜੀਤ ਸਿੰਘ ਮਜੀਠੀਆ ਤੇ ਨਸ਼ੇ ਦਾ ਐਡਾ ਵੱਡੇ ਗੰਭੀਰ ਦੋਸ਼ ਲੱਗੇ ਨੇ।
ਜੇ ਮੇਰੀ ਦੇਖੋ ਗੱਲ ਸੁਣੋ ਮੇਰੀ, ਜੇ ਕਿਸੇ ਦੇ ਲਾਇਆ ਉਹਨੂੰ ਚੱਕ ਕੇ ਅੰਦਰ ਕਰੋ, ਉਹਦੇ ਉੱਤੇ ਕਾਰਵਾਈ ਕਰੋ, ਆਪੇ ਸਜ਼ਾ ਭੁਗਤੂਗਾ। ਪਰ ਅੱਜ 7 ਸਾਲ ਦਾ ਸਮਾਂ, ਸਵਾ ਸੱਤ ਸਾਲ ਦਾ ਹੋ ਗਿਆ, ਅੱਜ ਕਿਉਂ ਨਹੀਂ ਨਸ਼ਾ ਖਤਮ ਹੋਇਆ? ਅੱਜ ਪੰਜਾਬ ਦੇ ਵਿੱਚ ਕਿਉਂ ਨਸ਼ਾ ਵਿਕ ਰਿਹਾ? ਅੱਜ ਇਹਨਾਂ ਦੀ ਮਿਲੀ ਭੁਗਤ ਨਾਲ ਵਿਕ ਰਿਹਾ। ਅੱਜ ਬਾਰਡਰਾਂ ਤੋਂ ਨਸ਼ਾ ਆ ਰਿਹਾ, ਇਹਨਾਂ ਦੀ ਮਿਲੀ ਭੁਗਤ ਨਾਲ ਆ ਰਿਹਾ। ਸਾਰਾ ਕੁਝ ਜੋ ਹੋ ਰਿਹਾ, ਇਹ ਜਿੰਨਾ ਪ੍ਰਚਾਰ ਕਰਿਆ ਸਾਰਾ ਕੂੜ ਪ੍ਰਚਾਰ ਹੋਇਆ। ਕੂੜ ਪ੍ਰਚਾਰ ਕਰਕੇ ਹੀ ਇਹਨਾਂ ਨੇ ਸਰਕਾਰਾਂ ਆਪਣੇ ਲੈਂਦੀਆਂ। ਅੱਜ ਲੋਕ ਮਹਿਸੂਸ ਕਰ ਰਹੇ ਨੇ ਇਸ ਗੱਲ ਨੂੰ ਵੀ ਕਿਵੇਂ ਪੰਜਾਬ ਨੂੰ ਠੱਗਿਆ ਜਾ ਰਿਹਾ, ਕਿਵੇਂ ਪੰਜਾਬ ਨੂੰ ਲੁੱਟਿਆ ਜਾ ਰਿਹਾ, ਕਿਵੇਂ ਪੰਜਾਬ ਦੇ ਨਾਲ ਜੋ ਕਮਿਟਮੈਂਟਾਂ ਕੀਤੀਆਂ, ਜੋ ਵਾਅਦੇ ਕੀਤੇ, ਇੱਕ ਵੀ ਵਾਅਦਾ ਨਹੀਂ ਪੂਰਾ ਕਰਿਆ। ਕਹਿੰਦੀ ਸੀ ਨਾ ਇਹਨਾਂ ਦੀ ਮੰਤਰੀ ਅਨਮੋਲ ਗਗਨ ਵੀ ਅਸੀਂ 5 ਮਿੰਟ 'ਚ ਐਂ ਚੁਟਕੀ ਮਾਰ ਕੇ 23 ਦੀਆਂ 23 ਫਸਲਾਂ 'ਤੇ MSP ਦੇਵਾਂਗੇ। ਦੱਸੋ ਪੰਜਾਬ ਨੂੰ ਕਿੱਥੇ 23 ਦੀਆਂ 23 ਫਸਲਾਂ 'ਤੇ MSP ਮਿਲੀ? ਅੱਜ ਇਹ ਜਿਹੜੀਆਂ ਗੱਲਾਂ ਕਰਦੇ ਨੇ, ਇਹਨਾਂ ਨੂੰ ਕੋਈ ਤਜਰਬਾ ਨਹੀਂ, ਬਿਨਾਂ ਐਕਸਪੀਰੀਅੰਸ ਤੋਂ ਇਹਨਾਂ ਨੇ ਬਿਨਾਂ ਤਜਰਬੇ ਤੋਂ ਜਿਹੜੇ ਜੋ ਮੂੰਹ 'ਚ ਆਇਆ ਉਹ ਬੋਲਿਆ। ਔਰ ਅੱਜ ਉਸੇ ਦਾ ਮੈਂ ਸਮਝਦਾ ਇਹਨਾਂ ਨੂੰ ਇਹ ਚੋਣਾਂ ਦੇ ਵਿੱਚ ਨਤੀਜਾ ਜਿਹੜਾ ਭੁਗਤਣਾ ਪੈਣਾ। ਔਰ ਪੰਜਾਬ ਦੇ ਲੋਕ ਇਸ ਗੱਲੋਂ ਸਮਝ ਚੁੱਕੇ ਨੇ ਵੀ ਇਹ ਸਰਕਾਰ ਆ ਜਿਹੜੀ ਸਾਨੂੰ ਬਰਬਾਦੀ ਦੇ ਕੰਢੇ 'ਤੇ ਲਾ ਕੇ ਖੜ੍ਹਾ ਦੂਗੀ ਪੰਜਾਬ ਨੂੰ।
ਭੁੱਟਾ ਜੀ, ਜੇ ਗੱਲ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਕਿ ਅਸੀਂ ਪੰਜਾਬ ਬਚਾਓ ਜਿਹੜੀ ਯਾਤਰਾ ਸ਼ੁਰੂ ਕੀਤੀ ਹੈ ਕਿ ਪੰਜਾਬ ਨੂੰ ਬਚਾਉਣਾ। ਕਿਹਨਾਂ ਤੋਂ ਪੰਜਾਬ ਨੂੰ ਬਚਾਉਣਾ?
ਦੇਖੋ, ਪੰਜਾਬ ਨੂੰ ਬਚਾਉਣਾ, ਆਹ ਦੇਖੋ ਤੁਸੀਂ ਸਾਰਾ ਕੁਝ ਤਾਂ ਸਾਡੇ ਸਾਹਮਣੇ ਆ।
ਕੌਣ ਨੇ ਉਹ?
70,000 ਕਰੋੜ ਦਾ ਕਰਜ਼ਾ ਲੈ ਲਿਆ 2 ਸਾਲ 'ਚ। ਇਹ ਹਰ ਇੱਕ ਮਹੀਨੇ ਦੀ ਆਹ 1.5 ਮਹੀਨੇ 'ਚ 12,500 ਕਰੋੜ ਦਾ ਹੋਰ ਲੈ ਲਿਆ। ਮੇਰੇ ਕੋਲ ਡੇਟਾਂ ਪਈਆਂ ਕੱਲੀਆਂ ਕੱਲੀਆਂ, ਹਰ ਰੋਜ਼ ਆ ਰਿਹਾ ਕਿ ਹਰ ਹਫਤੇ 500 ਕਰੋੜ, 1000 ਕਰੋੜ, 1200 ਕਰੋੜ ਐਵੇਂ ਲੋਨ ਲੈ ਰਹੀ ਹੈ ਸਰਕਾਰ। ਅੱਜ ਜੇ ਪੰਜਾਬ ਦੇ ਲੋਕਾਂ ਨੂੰ ਜੇ ਅੱਜ 75, ਤੁਹਾਨੂੰ ਮੈਂ ਗੱਲ ਤਾਂ ਦੱਸਤੀ ਨਾ, 75 ਸਾਲਾਂ 'ਚ 3 ਲੱਖ ਕਰੋੜ ਚੜ੍ਹਿਆ, 2 ਸਾਲਾਂ 'ਚ 70,000 ਕਰੋੜ ਦਾ ਚੜ੍ਹ ਗਿਆ।
ਉਹ ਤਾਂ ਅਕਾਲੀ ਦਲ ਵੀ ਲੈਂਦਾ ਸੀ, ਅਕਾਲੀ ਦਲ ਸਰਕਾਰ ਵੇਲੇ।
ਫਿਰ ਤੂੰ ਮੈਨੂੰ ਦੱਸੋ ਤੁਸੀਂ ਕਰਜ਼ਾ ਜ਼ਿਆਦਾ ਕਿਹਨੇ ਲਿਆ?
ਇਹ ਤਾਂ ਕਹਿੰਦੇ ਸੀ ਇਨਕਮ ਵਧਾਵਾਂਗੇ ਨਾ, ਇਨਕਮ ਕਿਵੇਂ ਕਿੱਥੋਂ ਵਧੀ? ਇਨਕਮ ਵਧਾ ਕੇ ਇਨਕਮ ਕਰ ਲੈਂਦੇ, ਫਿਰ ਕਰਜ਼ਾ ਤਾਰ ਲੈਂਦੇ, ਕਰਜ਼ਾ ਕਿਉਂ ਨਹੀਂ ਉਤਰਿਆ ਇਹਨਾਂ ਤੋਂ? ਅੱਜ ਜਿਹੜੀਆਂ ਇਹ ਗੱਲਾਂ ਕਰਦੇ ਸੀ, ਟੋਟਲੀ ਗੱਲਾਂ ਉਹਦੇ ਉਲਟ ਹੋਈਆਂ। ਇਸੇ ਕਰਕੇ ਅੱਜ ਲੋਕ, ਮੈਂ ਤੁਹਾਨੂੰ ਇਹ ਗੱਲ ਕਰ ਰਿਹਾ ਵੀ ਇਹ ਇਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ। ਅੱਜ ਜਿਹੜੀਆਂ ਗੱਲਾਂ ਇਹਨਾਂ ਨੂੰ ਪਾਲਿਸੀਆਂ ਚੰਗੀਆਂ ਉੱਥੇ ਬਣਾਉਣੀਆਂ ਚਾਹੀਦੀ ਸੀ ਵਿਧਾਨ ਸਭਾ 'ਚ ਬੈਠ ਕੇ, ਉੱਥੇ ਤਾਂ ਜਿੰਦੇ ਲਾ ਲਾ ਕੇ ਇੱਕ ਦੂਏ ਤੋਂ ਮਿਹਣੋ ਮਿਹਣੀ ਹੋ ਰਹੀਆਂ ਨੇ, ਇੱਕ ਦੂਏ ਨੂੰ ਤੁਹਮਤਾਂ ਲਾ ਰਹੇ ਨੇ। ਉਹ ਗੱਲਾਂ ਤੁਹਮਤਾਂ ਲਾਉਣ ਦੀ ਜਾਂ ਉੱਥੇ ਇੱਕ ਦੂਏ ਨੂੰ ਸੁਣਾਉਣ ਵਾਸਤੇ ਸਭਾ ਨਹੀਂ ਹੈ ਸਾਡੀ, ਜਿਹੜੀ ਸਰਵਉੱਚ ਸਾਡੀ ਸਭਾ ਵਿਧਾਨ ਸਭਾ ਪੰਜਾਬ ਦੀ, ਉਹ ਤੁਹਮਤਾਂ ਲਾਉਣ ਵਾਸਤੇ ਨਹੀਂ ਹੈ। ਉਹ ਉੱਥੇ ਨਵੀਆਂ ਪਾਲਿਸੀਆਂ ਬਣਾਉਣ ਵਾਸਤੇ ਆ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਲੋਕਾਂ ਦੀ ਜਿਹੜੀ ਆਉਣ ਵਾਲਾ ਭਵਿੱਖ ਚੰਗਾ ਬਣਾਉਣ ਲਈ, ਪੰਜਾਬ ਦੀ ਡਿਵੈਲਪਮੈਂਟ ਲਈ ਉੱਥੇ ਪਾਲਿਸੀਆਂ ਤਿਆਰ ਹੋਣ ਔਰ ਉਹਨਾਂ 'ਤੇ ਵਿਚਾਰ ਚਰਚਾ ਹੋਵੇ, ਵਿਚਾਰ ਚਰਚਾ ਹੋ ਕੇ ਉਹਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ। ਇਹ ਤਾਂ ਉੱਥੇ ਮਿਹਣੋ ਮਿਹਣੀ ਹੋ ਕੇ ਜਿੰਦੇ ਲਾ ਕੇ ਸੁਣੋ ਜੀ, ਸੁਣਨਾ ਕੀ ਹੈ? ਉਹਨਾਂ ਨੂੰ ਕੀ ਸੁਣਾਉਣਾ ਚਾਹੁੰਦੇ ਨੇ? ਪੰਜਾਬ ਤਾਂ ਡਿਵੈਲਪਮੈਂਟ ਚਾਹੁੰਦਾ, ਪੰਜਾਬ ਦੇ ਲੋਕ ਵਿਕਾਸ ਚਾਹੁੰਦੇ ਨੇ।
ਨਹੀਂ, ਇੱਕ ਸੀਐਮ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਮੈਂ ਜਿੰਦਾ ਲਾਉਣ ਦੀ ਗੱਲ ਕੀਤੀ ਸੀ ਕਿ ਬਾਹਰੋਂ ਲਾ ਦਿਓ, ਜਦੋਂ ਮੈਂ ਸੱਚਾਈ ਬੋਲਦਾ ਤਾਂ ਇਹ ਭੱਜ ਜਾਂਦੇ ਨੇ ਉੱਠ ਕੇ।
ਉਹ ਭੱਜੀ ਜਾਣ, ਤੁਸੀਂ ਪਾਲਿਸੀਆਂ ਬਣਾਓ। 92 MLA ਇੱਕ ਪਾਸੇ ਨੇ, ਅੱਜ ਤੱਕ ਕਿਸੇ ਦੀ ਲੋੜ ਨਹੀਂ ਹੈਗੀ, ਅੱਜ ਤੱਕ ਕਿਸੇ ਨੂੰ ਪੁੱਛਣ ਦੀ ਵੀ ਲੋੜ ਨਹੀਂ, ਕਿਸੇ ਨੂੰ ਕੋਈ ਗੱਲ ਕਰਨ ਦੀ ਲੋੜ ਨਹੀਂ। ਆਪਣੀਆਂ ਚੰਗੀਆਂ ਪਾਲਿਸੀਆਂ ਬਣਾਉਣ, ਚੰਗੀਆਂ ਪਾਲਿਸੀਆਂ ਬਣਾ ਕੇ ਚੰਗਾ ਰਾਜ ਭਾਗ ਲੋਕਾਂ ਨੂੰ ਦੇਣਗੇ, ਜੇ ਦੁਬਾਰਾ ਲੋਕ ਵੋਟ ਪਾ ਦੇਣਗੇ। ਪਰ ਜਿਹੜਾ ਇਹਨਾਂ ਨੇ ਹਾਲ ਕੀਤਾ ਹੋਇਆ, ਐਸ ਹਿਸਾਬ ਨਾਲ ਤਾਂ ਦੇਖਿਓ ਤੁਸੀਂ ਵੀ 13-0 ਹੋਊਗਾ।
ਹੁਣ ਜੇਕਰ ਗੱਲ ਕਰੀਏ ਆਪਾਂ, ਵਲਟੋਹਾ ਸਾਹਿਬ ਲੜ ਰਹੇ ਨੇ, ਭਾਈ ਅੰਮ੍ਰਿਤਪਾਲ ਖੜ੍ਹੇ ਨੇ ਉੱਧਰੋਂ। ਅੰਮ੍ਰਿਤਪਾਲ ਉਹ ਇਨਸਾਨ ਨੇ ਜਿਨ੍ਹਾਂ ਨੇ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਲਈ ਇੱਕ ਉਪਰਾਲਾ ਕੀਤਾ ਸੀ, ਪਰ ਸਰਕਾਰਾਂ ਨੇ ਅੰਦਰ ਬੰਦ ਕਰ ਦਿੱਤਾ। ਅਤੇ ਜੇ ਦੂਜੇ ਪਾਸੇ ਗੱਲ ਕਰੀਏ, ਅਕਾਲੀ ਦਲ ਅੰਮ੍ਰਿਤਸਰ ਵੱਲੋਂ ਆਪਣਾ ਉਮੀਦਵਾਰ ਵਾਪਸ ਲੈ ਲਿਆ ਗਿਆ। ਕਿ ਅਕਾਲੀ ਦਲ ਨੂੰ ਕੀ ਕਰਨਾ ਚਾਹੀਦਾ ਹੁਣ?
ਦੇਖੋ, ਇਹ ਅਕਾਲੀ ਦਲ
ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦਾ ਹੈ, ਖੇਤਰੀ ਪਾਰਟੀ ਹੋਣ ਦੀ ਗੱਲ ਕਰਦਾ ਹੈ, ਹਾਂ ਦਾ ਨਾਅਰਾ ਮਾਰਦੇ ਕਿ ਅਕਾਲੀ ਦਲ ਅਸੀਂ ਜਦੋਂ ਦੀ ਬੰਦੀ ਸਿੰਘਾਂ ਨੂੰ ਰਿਹਾ ਕਰਨ ਲਈ ਪਹਿਲ ਕਦਮੀ ਸ਼੍ਰੋਮਣੀ ਅਕਾਲੀ ਦਲ ਦੀ ਹੈ। ਕਿਵੇਂ ਦੇਖਦੇ ਹੋ ਉਹਨੂੰ ਕਿ ਹੁਣ ਭਾਈ ਅੰਮ੍ਰਿਤਪਾਲ ਦੇ ਖਿਲਾਫ ਵਲਟੋਹਾ ਸਾਹਿਬ ਖੜਨਗੇ?
ਦੇਖੋ, ਅਜੇ ਬੜਾ ਟਾਈਮ ਪਿਆ। ਪਾਰਟੀ ਦਾ ਹਾਈ ਕਮਾਂਡ ਦਾ ਫੈਸਲਾ, ਹਾਈ ਕਮਾਂਡ ਨੇ ਫੈਸਲਾ ਲੈਣਾ। ਜੋ ਵੀ ਫੈਸਲਾ ਉਹ ਲੈਣਗੇ ਇਹਦੇ ਹੱਕ 'ਚ, ਉਹ ਮੈਂ ਸਮਝਦਾ ਠੀਕ ਹੈ। ਜੇ ਪਾਰਟੀ ਸਹੀ ਫੈਸਲਾ ਲੈਂਦੀ ਉਹਦੇ ਲਈ ਵੀ।
ਤੁਹਾਡੀ ਕੀ ਰਾਏ ਆ, ਕੀ ਕਰਨਾ ਚਾਹੀਦਾ?
ਦੇਖੋ, ਮੈਂ ਤਾਂ ਸਮਝਦਾ ਜਿਵੇਂ ਲੋਕਾਂ ਦੇ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੇ, ਉਹਨਾਂ ਦੇ ਮੁਤਾਬਕ ਜਿਹੜਾ ਫੈਸਲਾ ਪਾਰਟੀ ਨੂੰ ਲੈਣਾ ਚਾਹੀਦਾ।
ਅਤੇ ਜੇਕਰ ਆਉਣ ਵਾਲੇ ਸਮੇਂ ਦੀ ਗੱਲ ਕਰੀਏ ਹੁਣ, ਜਿਹੜੇ ਤਗੜੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਉਤਾਰੇ ਨੇ, ਇਹ ਵੀ ਲੋਕਾਂ ਦਾ ਕਹਿਣਾ ਹੈ ਕਿ ਪੈਰਾਸ਼ੂਟ ਰਾਹੀਂ ਉਤਾਰ ਤੇ ਕੀ ਦੇਣ ਆ ਫਤਿਹਗੜ੍ਹ ਸਾਹਿਬ ਹਲਕੇ ਨੂੰ?
ਦੇਖੋ, ਇਹ ਜਿਹੜੇ ਬਿਕਰਮਜੀਤ ਸਿੰਘ ਜੀ ਖਾਲਸਾ ਨੇ, ਇਹ ਪੁਰਾਣਾ ਟਕਸਾਲੀ ਪਰਿਵਾਰ ਹੈ।
ਹੂੰ
ਇਸ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਦੇ ਜਿਹੜੇ ਪਿਤਾ ਨੇ ਸਰਦਾਰ ਬਸੰਤ ਸਿੰਘ ਜੀ ਖਾਲਸਾ, ਉਹ ਦੋ ਵਾਰ ਇੱਥੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਇਸ ਹਲਕੇ ਤੋਂ, ਔਰ ਇਸ ਹਲਕੇ ਨਾਲ ਉਹਨਾਂ ਦੀ ਜੜ੍ਹਾਂ ਜੁੜੀਆਂ ਹੋਈਆਂ ਨੇ।
ਹੂੰ ਹੂੰ
ਔਰ ਇਸ ਹਲਕੇ ਦੇ ਵਿੱਚ ਉਹ ਖੰਨੇ ਤੋਂ ਬਿਕਰਮਜੀਤ ਸਿੰਘ ਖਾਲਸਾ ਸ਼ਮਸ਼ੇਰ ਸਿੰਘ ਦੂਲੋਂ ਕਾਂਗਰਸ ਦੇ ਪ੍ਰਧਾਨ ਨੂੰ ਹਰਾ ਕੇ MLA ਬਣੇ ਔਰ ਰਾਜ ਮੰਤਰੀ ਬਣੇ।
ਹੂੰ
ਖੰਨੇ ਦੇ ਵਿੱਚ ਉਹਨਾਂ ਨੇ 5 ਸਾਲ MLA ਰਹੇ। ਉਹ ਇਸੇ ਲੋਕ ਸਭਾ ਹਲਕੇ ਦੇ ਵਿੱਚ ਪੈਂਦਾ।
ਹੂੰ
ਔਰ ਇਸੇ ਤਰੀਕੇ ਨਾਲ ਪੈਲ ਤੋਂ 5 ਸਾਲ ਵਿਧਾਨ ਸਭਾ ਦੇ MLA ਰਹੇ, ਉਹ ਵੀ ਇਸੇ ਹਲਕੇ ਦੇ ਵਿੱਚ ਪੈਂਦਾ।
ਹੂੰ
ਮਲੌਦ ਦਾ ਜਿਹੜਾ ਰਾਏਕੋਟ ਹਲਕਾ ਹੈ, ਉਹ ਹਲਕੇ ਦੇ ਵਿੱਚ ਉਹਨਾਂ ਦਾ ਪਿੰਡ ਪੈਂਦਾ। ਇਸ ਕਰਕੇ ਸਭ ਤੋਂ ਵੱਧ ਜੇ ਕੋਈ ਨੇੜਲਾ ਬੰਦਾ ਇਸ ਹਲਕੇ ਫਤਿਹਗੜ੍ਹ ਸਾਹਿਬ ਦਾ ਹੈ ਸਾਰੇ ਉਮੀਦਵਾਰਾਂ 'ਚੋਂ, ਤਾਂ ਉਹ ਬਿਕਰਮਜੀਤ ਸਿੰਘ ਖਾਲਸਾ, ਜਿਹੜਾ ਕਿ ਹਰ ਹਲਕੇ ਨਾਲ ਜੁੜਿਆ ਹੋਇਆ, ਹਰ ਘਰ ਨਾਲ ਜੁੜਿਆ ਹੋਇਆ ਔਰ ਪੁਰਾਣਾ ਟਕਸਾਲੀ ਅਕਾਲੀ ਪਰਿਵਾਰ ਹੈ, ਔਰ ਜਿਹੜੀ ਸਾਰੇ ਇਲਾਕੇ ਦੇ ਵਿੱਚ ਹਰ ਪਰਿਵਾਰ ਨਾਲ ਜੁੜ ਕੇ ਇਸ ਇਲਾਕੇ ਨਾਲ ਕਿਤੇ ਨਾ ਕਿਤੇ ਉਹਨਾਂ ਨਾਲ ਵਿਚਰਿਆ ਹੋਇਆ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਇਹ ਜਿਹੜਾ ਬਿਕਰਮਜੀਤ ਸਿੰਘ ਖਾਲਸਾ ਨੇ, ਇਹ ਸਾਰਿਆਂ ਤੋਂ ਜ਼ਿਆਦਾ ਜੁੜੇ ਹੋਏ ਲੋਕਾਂ ਨਾਲ ਇਹ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ।
ਲੱਗਦਾ ਇੱਥੋਂ ਜਿੱਤ ਹੋਊਗੀ ਬਿਕਰਮ ਸਿੰਘ ਖਾਲਸਾ ਦੀ?
ਬਿਲਕੁਲ ਹੋਏਗੀ।
ਕਿਵੇਂ ਦੇ ਧੜੇਬੰਦੀ ਅਕਾਲੀ ਦਲ 'ਚ ਇੱਥੇ ਗੜ੍ਹ ਅਕਾਲੀ ਦਲ ਦਾ ਜਿੱਤਦਾ, ਵਿਰੋਧੀ ਜਿੱਤ ਜਾਂਦੇ ਇੱਥੋਂ, ਲਗਾਤਾਰ ਵਿਰੋਧੀ ਜਿੱਤਦੇ ਆਏ ਨੇ ਜਦ ਤੱਕ।
ਕਿਉਂਕਿ ਕੋਈ ਅਕਾਲੀ ਦਲ ਦੀ ਦੇਖੋ, ਗੱਲ ਪਤਾ ਕੀ ਹੈ, ਵਿਰੋਧੀ ਨਹੀਂ ਜਿੱਤਦੇ ਆਏ, ਜਿੱਤੇ ਤਾਂ ਲੋਕਾਂ ਨੂੰ ਗੁੰਮਰਾਹ ਇੰਨਾ ਕਰਤਾ, ਗੁੰਮਰਾਹ ਇੰਨਾ ਹੋ ਗਿਆ ਜੇ 117 ਚੋਂ 92 ਸੀਟਾਂ ਇੱਕ ਪਾਸੜ ਲੋਕਾਂ ਨੇ ਬਦਲਾਅ ਦੇਖ ਕੇ ਵੋਟ ਪਾਈ। ਵੋਟ ਪਾਉਣਾ ਲੋਕਾਂ ਦਾ ਅਧਿਕਾਰ ਹੈ ਔਰ ਮੈਂ ਸਮਝਦਾ ਅੱਜ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਔਰ ਲੋਕ ਅੱਜ ਜਿਹੜੀ ਪਾਰਟੀ ਨੇ ਪਿਛਲੇ ਸਮੇਂ ਵਿਕਾਸ ਕੀਤਾ, ਜਿਹੜੀ ਪਾਰਟੀ ਨੇ ਪੰਜਾਬ ਦਾ ਫਾਇਦਾ ਕੀਤਾ, ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਹੱਕਾਂ ਦੀ ਜਿਹੜੀ ਪਾਰਟੀ ਲੜਾਈ ਲੜਦੀ ਆ। ਜੇ ਤੁਸੀਂ ਦੂਜੀਆਂ ਪਾਰਟੀਆਂ ਦੀ ਗੱਲਾਂ ਕਰਦੇ ਹੋ, ਦੂਜੀਆਂ ਪਾਰਟੀਆਂ ਨੂੰ ਤਾਂ ਬਹੁਤ ਵੱਡੇ ਵੱਡੇ ਸਵਾਲ ਨੇ। ਅੱਜ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਪੂਰੇ ਭਾਰਤ ਦੇ ਵਿੱਚ ਗੱਠਜੋੜ ਹੈ। ਕਿੱਡਾ ਬੜਾ ਸਵਾਲ ਆ, ਦੱਸੋ ਇਸ ਗੱਲ ਦਾ ਜਵਾਬ ਹੈ ਕਿਸੇ ਆਮ ਆਦਮੀ ਕੋਲ ਜਾਂ ਕਾਂਗਰਸ ਵਾਲੇ ਕੋਲ? ਸਾਰੇ ਭਾਰਤ ਦੇ ਵਿੱਚ ਇਹ ਦੋਏ ਪਾਰਟੀਆਂ ਦਾ ਗੱਠਜੋੜ ਹੈ। ਪੰਜਾਬ ਦੇ ਵਿੱਚ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਨੇ, ਇੱਕ ਦੂਜੇ ਨਾਲ ਇਹ ਅਲੱਗ-ਅਲੱਗ ਚੋਣਾਂ ਲੜ ਰਹੇ ਨੇ।
ਉਹ ਤਾਂ ਜਾਖੜ ਵੀ ਕਹਿ ਰਿਹਾ ਕਿ ਪੰਜਾਬ 'ਚ ਖਤਮ ਕਾਂਗਰਸ।
ਖਤਮ ਚਾਹੇ ਪਾਰਟੀ ਖਤਮ, ਠੀਕ ਹੈ, ਉਹ ਕਹਿਣ ਦੀਆਂ ਗੱਲਾਂ ਨੇ ਸਾਰੀਆਂ ਲੋਕਾਂ ਦੀਆਂ, ਪਰ ਗੱਲ ਤਾਂ ਇਹ ਹੈ ਵੀ ਅੱਜ ਪੰਜਾਬ ਦੇ ਲੋਕ ਇਸ ਗੱਲ ਨੂੰ ਸਮਝ ਚੁੱਕੇ ਨੇ ਵੀ ਜਿਹੜੀ ਆਮ ਆਦਮੀ ਔਰ ਕਾਂਗਰਸ ਪਾਰਟੀ ਹੈ, ਇਹਦਾ ਸਾਰੇ ਦੇਸ਼ ਦੇ ਵਿੱਚ ਸਮਝੌਤਾ, ਇਹ ਦੋਨੇ ਪਾਰਟੀਆਂ ਇੱਕ ਨੇ ਔਰ ਇੱਥੇ ਪੰਜਾਬ ਦੇ ਵਿੱਚ ਇਹ ਦੋਨੇ ਪਾਰਟੀਆਂ ਅਲੱਗ-ਅਲੱਗ ਚੋਣਾਂ ਲੜ ਰਹੀਆਂ ਨੇ। ਇਸ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ। ਇਹ ਬਿਲਕੁਲ ਦੋਨੇ ਪਾਰਟੀਆਂ ਇੱਕ ਨੇ। ਅੱਜ ਜਿਹੜੀ ਪਾਰਟੀ ਖੇਤਰੀ ਪਾਰਟੀ ਕੇਵਲ ਸ਼੍ਰੋਮਣੀ ਅਕਾਲੀ ਦਲ ਹੈ ਔਰ ਜਿਹਨੇ ਪੰਜਾਬ ਦੇ ਔਰ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਹੈ, ਪੰਜਾਬ ਦੇ ਲੋਕਾਂ ਦੀਆਂ ਗੱਲਾਂ ਕਰਨੀਆਂ ਨੇ। ਜਿੰਨੀ ਬਾਕੀ ਪਾਰਟੀਆਂ ਨੇ ਉਹ ਸਾਰਿਆਂ ਦੀਆਂ ਤਾਰਾਂ ਦਿੱਲੀ ਨਾਲ ਜੁੜੀਆਂ ਹੋਈਆਂ ਨੇ। ਉਹ ਇੱਥੇ ਪੰਜਾਬ ਦੇ ਵਿੱਚ ਉਹ ਉਹਨਾਂ ਦੇ ਆਕਾ ਨੇ ਜਿਹੜੇ ਉਹਨਾਂ ਦੇ ਆਗੂ ਨੇ ਹੋਰ ਗੱਲ ਕਰਦੇ ਨੇ, ਜਦੋਂ ਸ਼ੰਭੂ ਬਾਰਡਰ ਟੱਪ ਜਾਂਦੇ ਨੇ ਹਰਿਆਣੇ 'ਚ ਹੋਰ ਗੱਲ ਕਰਦੇ ਨੇ, ਦਿੱਲੀ 'ਚ ਹੋਰ ਗੱਲ ਕਰਦੇ ਨੇ, ਗੁਜਰਾਤ 'ਚ ਹੋਰ ਗੱਲ ਕਰਦੇ ਨੇ, ਜੰਮੂ 'ਚ ਹੋਰ ਗੱਲ ਕਰਦੇ ਨੇ। ਪਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਕੇਵਲ ਪੰਜਾਬ ਦੀ ਗੱਲ ਕਰੇਗੀ, ਪੰਜਾਬ ਦੇ, ਕਿਉਂਕਿ ਇਹ ਪੰਜਾਬ ਦੀ ਪਾਰਟੀ ਨੇ, ਪੰਜਾਬ ਤੋਂ ਕਿਤੇ ਬਾਹਰ ਨਹੀਂ ਜਾਣਾ। ਬਾਕੀ ਪਾਰਟੀਆਂ ਨੇ ਜਿਹੜੀਆਂ ਉਹ ਸਾਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਜਾਂਦੀਆਂ ਨੇ ਉਸ ਤਰੀਕੇ ਦੀਆਂ ਗੱਲ ਕਰਦੀਆਂ ਨੇ। ਇਹਨਾਂ ਨੂੰ ਕਹੋ ਵੀ ਸਾਡੇ ਦੇਣ ਜਿਹੜੀਆਂ ਪਾਰਟੀਆਂ ਨੇ ਇਹ ਵੀ ਪਾਣੀਆਂ ਸੰਬੰਧੀ ਇਹਨਾਂ ਦਾ ਕੀ ਵਿਚਾਰ ਹੈ, ਦੇਣ ਜਾ ਕੇ ਹਰਿਆਣੇ 'ਚ ਕੁਛ ਹੋਰ ਕਹਿ ਰਹੇ ਨੇ, ਪੰਜਾਬ 'ਚ ਕੁਛ ਹੋਰ ਕਹਿ ਰਹੇ ਨੇ। ਇਸ ਕਰਕੇ ਅੱਜ ਸਾਰੇ ਲੋਕਾਂ ਨੂੰ ਇਹ ਗੱਲਾਂ ਦਾ ਪਤਾ, ਜਿਵੇਂ ਇਹ ਗੁੰਮਰਾਹ ਕਰ ਰਹੇ ਨੇ, ਇਹ ਜਿਹੜੀ ਹੈ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਇੱਕ ਜਿਹੜੀ ਪੰਜਾਬੀਆਂ ਦੀ ਪਾਰਟੀ ਹੈ ਔਰ ਇਹਦੇ ਨਾਲ ਲੋਕ ਪੰਜਾਬ ਦੇ ਖੜਨਗੇ।
ਸ਼ਹੀਦਾਂ ਦੀ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਦੀ ਗੱਲ ਕਰਦੇ ਹਾਂ ਆਪਾਂ, ਕਾਂਗਰਸੀ ਕਹਿੰਦੇ ਨੇ ਕਿ ਇੱਕ ਇੱਟ ਨਹੀਂ ਲਾਈ ਇੱਥੇ ਅਕਾਲੀ ਦਲ ਦੀ ਸਰਕਾਰ ਸਮੇਂ ਕਦੇ ਵੀ।
ਦੇਖੋ, ਸਾਰਾ ਵਿਕਾਸ ਤਾਂ ਅਕਾਲੀ ਦਲ ਦੇ ਵੇਲੇ ਹੋਇਆ। ਜਿੰਨਾ ਵਿਕਾਸ ਹੋਇਆ ਤਾਂ ਗਣਾਉਣਾ ਤੁਹਾਨੂੰ, ਮੈਂ ਤੁਹਾਨੂੰ ਗਣਾਉਣਾ।
ਕੀ ਫਤਿਹਗੜ੍ਹ ਸਾਹਿਬ ਕੀ ਚਾਰ ਗੇਟ ਬਣਾਏ, ਡਾਕਟਰ ਨੇ ਬਣਾਏ।
ਬਾਈਪਾਸ ਕਿਹਨੇ ਬਣਾਇਆ ਪਰਲਾ ਭੈਰੋਂਪੁਰ ਵਾਲਾ, ਦੱਸੋ? ਬਾਈਪਾਸ ਸ਼੍ਰੋਮਣੀ ਅਕਾਲੀ ਦਲ ਦੇ ਕਦੇ ਹੈ ਤੀ ਉਰੇ ਸਰਹੰਦ ਨੂੰ ਤਾਂ ਬਾਈਪਾਸ ਹੀ ਨਹੀਂ ਤੀ।
ਹਾਂ ਹੂੰ
ਆਹ ਪੁਲ ਕਿਹਨੇ ਲਾਏ ਨੇ? ਦੋ ਪੁਲ ਲੱਗੇ ਨੇ, ਦੋਏ ਬ੍ਰਿਜ ਨੇ, ਦੋਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਲਾਇਆ। ਕਾਂਗਰਸ ਵਾਲਿਆਂ ਨੂੰ ਪੁੱਛੋ ਕੋਈ ਪੁਲ ਲਾਇਆ?
ਯਾਦਗਾਰਾਂ ਬਣਾਈਆਂ ਚਾਰ ਉਹਨਾਂ ਨੇ,
ਕਿਹੜੀਆਂ ਯਾਦਗਾਰਾਂ ਬਣੀਆਂ?
ਗੇਟ ਬਣਾਏ ਨੇ।
ਗੇਟ ਬਣ ਗਏ, ਠੀਕ ਹੈ, ਚੰਗੀ ਗੱਲ ਹੈ ਜੇ ਕਿਸੇ ਸਰਕਾਰ ਨੇ ਬਣਾਏ, ਚਾਹੇ ਕਾਂਗਰਸ ਨੇ ਬਣਾਏ, ਅਸੀਂ ਉਹਦੀ ਪ੍ਰਸ਼ੰਸਾ ਕਰਦੇ ਹਾਂ। ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਵਿਕਾਸ ਕੀਤਾ, ਇਹਨਾਂ ਨੂੰ ਪੁੱਛੋ ਵੀ ਇੱਕ ਵੀ ਪੁਲ ਲਾਇਆ? ਸਾਰੇ ਬ੍ਰਿਜ ਜਿੰਨੇ ਲੱਗੇ, ਚਾਹੇ ਦੋਏ ਬ੍ਰਿਜ ਲੱਗੇ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਲੱਗੇ। ਬਾਈਪਾਸ ਬਣਿਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਬਣਿਆ।
ਹੂੰ
ਔਰ ਜਿੰਨੀਆਂ ਇੱਥੇ ਡਿਵੈਲਪਮੈਂਟ ਹੋਈ ਆ ਸਾਰੀ ਆਲੇ ਦੁਆਲੇ ਚਾਰ ਚੁਫੇਰੇ, ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਹੋਈ ਆ। ਕਾਂਗਰਸ ਨੇ ਤਾਂ ਸਿਰਫ ਪ੍ਰਚਾਰ ਕਰਿਆ, ਝੂਠਾ ਪ੍ਰਚਾਰ ਕਰ ਕਰਕੇ ਇੱਥੋਂ ਲੋਕਾਂ ਨੂੰ ਗੁੰਮਰਾਹ ਕੀਤਾ ਔਰ ਗੁੰਮਰਾਹ ਕਰਕੇ 5 ਸਾਲ ਰਾਜ ਕਰਕੇ ਹੁਣ ਆਮ ਆਦਮੀ ਪਾਰਟੀ ਉਸੇ ਤਰੀਕੇ ਨਾਲ ਗੁੰਮਰਾਹ ਕਰੀਏ। ਇੱਕ ਇੱਕ ਪੈਸੇ ਦੀ ਜਿਹੜੀ ਇੱਥੇ ਡਿਵੈਲਪਮੈਂਟ ਦਾ ਜਾਂ ਕੋਈ ਗ੍ਰਾਂਟ ਲਈ ਕਿਸੇ ਆਮ ਆਦਮੀ ਪਾਰਟੀ ਨੇ ਕੋਈ ਪੈਸਾ ਨਹੀਂ ਦਿੱਤਾ। ਅੱਜ ਪਿੰਡਾਂ ਦੇ ਵਿੱਚ ਕੇਵਲ ਮਨਰੇਗਾ ਦੀ ਸਕੀਮ ਦੀ ਚੱਲ ਰਹੀ ਆ, ਹੋਰ ਕੋਈ ਵੀ ਪੈਸਾ ਜਿਹੜਾ ਪੰਜਾਬ ਸਰਕਾਰ ਨੇ ਦੇ ਕੇ ਡਿਵੈਲਪਮੈਂਟ ਨਹੀਂ ਕਰਵਾਈ।
ਹੂੰ
ਫਿਰ ਕਿਹੜੀ ਡਿਵੈਲਪਮੈਂਟ ਦੀਆਂ ਗੱਲਾਂ ਕਰਦੇ ਹੋ ਤੁਸੀਂ?
ਝੁੰਦਾ ਨੂੰ ਟਿਕਟ ਦੇਣ ਕਾਰਨ ਢੀਂਡਸਾ ਨਾਰਾਜ਼ ਆ। ਹੁਣ ਲੱਗਦਾ ਨਹੀਂ ਕਿਤੇ ਢੀਂਡਸਾ ਵੀ ਪਾਰਟੀ ਛੱਡੂਗਾ, ਕਿਉਂਕਿ ਤੁਹਾਨੂੰ ਪਹਿਲਾਂ ਹੀ ਆ ਦਲ ਬਦਲਣ ਦਾ ਜ਼ੋਰ ਆ, ਕੁਰਸੀ ਦੀ ਲੜਾਈ ਆ। ਕਿਸੇ ਨੂੰ ਲੋਕਾਂ ਦੇ ਹੱਕਾਂ ਦੇ, ਲੋਕਾਂ ਦੇ ਮੁੱਦਿਆਂ ਲਈ ਕਿਸੇ ਨੇਤਾ ਨੂੰ ਕੋਈ ਲੋੜ ਨਹੀਂ ਹੈਗੀ। ਉਹਨਾਂ ਨੂੰ ਸਿਰਫ ਇਹ ਆ ਕਿ ਸਾਨੂੰ ਕੁਰਸੀ ਦੇ ਉੱਤੇ ਕਾਬਜ਼ ਹੋਣਾ ਅਤੇ ਆਪਣੀ ਸਰਦਾਰੀ ਕਾਇਮ ਕਰਨੀ ਆ।
ਦੇਖੋ ਤੁਸੀਂ, ਇਹ ਤਾਂ ਤੁਹਾਡੀਆਂ ਕਿਆਸਆਰੀਆਂ ਨੇ ਵੀ ਢੀਂਡਸਾ ਪਾਰਟੀ ਛੱਡ ਰਿਹਾ ਜਾਂ ਇਹ ਹੈ, ਸਾਨੂੰ ਕਿਤੇ ਨਹੀਂ ਇਹੋ ਜਿਹੀ ਕੋਈ ਗੱਲ ਮਿਲੀ।
ਮੰਨਦੇ ਹੋ ਗੱਲ ਇਹ?
ਬਿਲਕੁਲ ਪਾਰਟੀ ਦੇ ਨਾਲ ਨੇ ਉਹ, ਪਾਰਟੀ ਦੀ ਸਹਿਮਤੀ ਨਾਲ ਇਕਬਾਲ ਸਿੰਘ ਝੁੰਦਾ ਉੱਥੇ ਉਮੀਦਵਾਰ ਨੇ, ਆਪਣਾ ਪ੍ਰਚਾਰ ਕਰ ਰਹੇ ਨੇ। ਔਰ ਢੀਂਡਸਾ ਪਰਿਵਾਰ ਨੇ ਜਿਹੜੀ ਹੈ ਹਲੇ ਤੱਕ, ਅੱਜ ਤੱਕ ਇੰਨੇ ਦਿਨ ਹੋ ਗਏ, 15 ਦਿਨ, 20 ਦਿਨ, 20 ਦਿਨ ਹੋ ਗਏ ਘੱਟੋ ਘੱਟ, ਅੱਜ ਤੱਕ ਤਾਂ ਕੋਈ ਇਹੋ ਜਿਹੀ ਗੱਲਬਾਤ ਆਈ ਨਹੀਂ। ਸੋ ਇਹ ਤੁਹਾਡੇ ਹਿਸਾਬ ਕਿਤਾਬ ਨੇ, ਤੁਹਾਡਾ ਕੋਈ ਹੋਣਾ, ਤੁਹਾਨੂੰ ਸੁਣੀ ਸੂਹ ਮਿਲੀ ਹੋਣੀ ਆ, ਸਾਡੇ ਧਿਆਨ 'ਚ ਇਹੋ ਜਿਹੀ ਕੋਈ ਗੱਲਬਾਤ ਨਹੀਂ।
ਹਾਂ, ਜੇਕਰ ਗੱਲ ਕਰੀਏ ਹੁਣ ਆਪਾਂ ਇਹੀ ਗੱਲ ਕਰਦੇ ਹਾਂ, ਕੁਰਸੀਆਂ ਦੀ ਗੱਲ ਕਰਦੇ ਹਾਂ, ਦਲ ਬਦਲੂਆਂ ਦੀ ਜਿਹੜਾ ਦੌਰ ਜਾਰੀ ਆ, ਕਿ ਰਾਜਨੀਤਿਕ ਲੋਕਾਂ ਨੂੰ ਸਿਰਫ ਇਹੀ ਹੁੰਦਾ ਕਿ ਕੁਰਸੀ ਚਾਹੀਦੀ ਆ ਜਾਂ ਕਿ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨੀ ਆ? ਜੇ ਇੱਕ ਪਾਰਟੀ ਛੱਡ ਕੇ ਜਦੋਂ ਇੱਕ ਪਾਰਟੀ ਜੇ ਕਾਂਗਰਸ 'ਚ ਜੁੜਿਆ ਬੰਦਾ, ਉਹਨੂੰ ਛੱਡਣਾ ਕਾਂਗਰਸ ਨੂੰ, ਜਿਹੜੇ ਵਰਕਰ ਜਾਂ ਲੋਕ ਜੁੜੇ ਹੁੰਦੇ ਨੇ ਉਹਨਾਂ ਦੀਆਂ ਭਾਵਨਾਵਾਂ ਨਾਲ ਇੱਕ ਵੱਡਾ ਖਿਲਵਾੜ ਹੁੰਦਾ। ਜੇ ਅਕਾਲੀ ਦਲ ਨਾਲ ਕੋਈ ਜਾਂਦਾ ਉੱਧਰ ਨੂੰ, ਤੇ ਕਿੰਨਾ ਵੱਡਾ ਇਹ ਖਿਲਵਾੜ ਲੋਕਾਂ ਨਾਲ ਕੀਤਾ ਜਾ ਰਿਹਾ ਸਿਰਫ ਕੁਰਸੀ ਦੇ ਲਾਲਚ ਨੂੰ।
ਦੇਖੋ, ਇਹ ਸਾਰੀਆਂ ਪਾਰਟੀਆਂ ਦੇ ਵਿੱਚ ਬਹੁਤ ਮੰਦਭਾਗਾ ਦੌਰ ਚੱਲ ਰਿਹਾ ਅੱਜ। ਜਿਵੇਂ ਇੱਕ ਨੂੰ ਟਿਕਟ ਨਹੀਂ ਮਿਲੀ, ਇੱਕ ਨਾਰਾਜ਼ ਹੋ ਗਿਆ, ਦੂਜੇ ਨਾਲ ਚਲੇ ਗਿਆ, ਦੂਜੇ ਨੂੰ ਨਹੀਂ ਮਿਲੀ, ਦੂਜੇ ਨਾਲ ਚਲੇ ਗਿਆ। ਔਰ ਇਹ ਦੇਖੋ ਤੁਸੀਂ ਕਿੰਨੇ ਫੇਰ ਬਦਲ ਹੋਇਆ। ਮੈਨੂੰ ਲੱਗਦਾ ਵੀ ਜਿਸ ਦਿਨ ਤੋਂ ਦੇਸ਼ ਆਜ਼ਾਦ ਹੋਇਆ, ਜਿਸ ਦਿਨ ਤੋਂ ਇਹ ਚੋਣ ਢਾਂਚਾ ਸਾਡਾ ਸ਼ੁਰੂ ਹੋਇਆ, ਉਸ ਦਿਨ ਤੋਂ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਵੀ ਇੰਨੀ ਤੇਜ਼ੀ ਨਾਲ ਇੱਕ ਪਾਰਟੀਆਂ 'ਚੋਂ ਦੂਜੀਆਂ ਪਾਰਟੀਆਂ 'ਚ ਜਿਹੜੇ ਲੋਕ ਨੇ ਉਹ ਆਗੂ ਨੇ ਗਏ ਨੇ।
ਹੂੰ
ਇੱਥੋਂ ਇਹ ਗੱਲ ਸਾਬਤ ਹੁੰਦੀ ਆ ਵੀ ਜਿਹੜੀ ਕੁਰਸੀਆਂ ਦੀ ਭੁੱਖ ਆ ਜਿਹੜੇ ਲੋਕਾਂ ਨੂੰ, ਉਹ ਲੋਕ ਪਾਰਟੀਆਂ ਛੱਡ ਕੇ ਕੇਵਲ ਕੁਰਸੀਆਂ ਦੀ ਭੁੱਖ ਦਿਖਾ ਕੇ ਪਾਰਟੀਆਂ ਛੱਡ ਕੇ ਅਹੁਦੇਦਾਰੀਆਂ ਜਾਂ ਸੱਤਾ ਦੇ ਵਿੱਚ ਰਹਿਣ ਵਾਸਤੇ ਉਹ ਇੱਕ ਦੂਜੀਆਂ ਪਾਰਟੀਆਂ ਜਾ ਰਹੇ ਨੇ। ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਜਿਹੜੇ ਲੋਕ ਪਾਰਟੀਆਂ ਬਦਲ ਕੇ ਜਾ ਰਹੇ ਨੇ ਬਿਲਕੁਲ ਮੂੰਹ ਨਹੀਂ ਲਾਉਣਾ ਚਾਹੀਦਾ। ਜਿਹੜਾ ਇਲਾਕੇ ਦੀ ਗੱਲ ਕਰਦਾ, ਜਿਹੜੇ ਇਲਾਕੇ ਦੇ ਨਾਲ ਖੜ੍ਹਦਾ, ਉਹਨਾਂ ਲੋਕਾਂ ਨੂੰ ਜਿਹੜੀ ਇਹ ਵੋਟ ਹੈ ਪਾਉਣੀ ਚਾਹੀਦੀ ਹੈ।
ਭੁੱਟਾ ਜੀ, ਜੇਕਰ ਗੱਲ ਕਰੀਏ ਬੀਜੇਪੀ ਦੀ, ਕਿਸਾਨ ਸੜਕਾਂ ਤੇ ਆ, ਬੀਜੇਪੀ ਕਹਿ ਰਹੇ ਨੇ 400 ਤੋਂ ਪਾਰ ਅਸੀਂ, ਪੀਐਮ ਸਾਹਿਬ ਕਹਿ ਰਹੇ ਨੇ ਤੇ ਸੀਐਮ ਸਾਹਿਬ ਕਹਿ ਰਹੇ ਨੇ 13-0।
ਦੇਖੋ, ਬੀਜੇਪੀ ਨੂੰ ਪੰਜਾਬ ਦੇ ਲੋਕ ਬਿਲਕੁਲ ਨਹੀਂ ਮੂੰਹ ਲਾਉਣਗੇ, ਕਿਉਂਕਿ ਬੀਜੇਪੀ ਨੇ ਪੰਜਾਬ ਦੇ ਲੋਕਾਂ ਨਾਲ ਬੜਾ ਵੱਡਾ ਧਰੋਹ ਕੀਤਾ। ਔਰ ਤੁਸੀਂ ਦੇਖੋ ਜਿਵੇਂ ਲੰਮੇ ਸਮੇਂ ਤੋਂ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਬੰਦੀ ਸਿੰਘ ਅੱਜ ਵੀ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਕਰੇ ਹੋਏ ਨੇ। ਔਰ ਇਸ ਤੋਂ ਬਿਨਾਂ ਸਭ ਉਸ ਤੋਂ ਇਲਾਵਾ ਜਿਹੜੀ ਪੰਜਾਬ ਦੇ ਵਿੱਚ ਜੋ ਕਿਸਾਨਾਂ ਦੀ ਮੰਗ ਸੀ, ਸਾਰੇ ਭਾਰਤ ਦੇ ਕਿਸਾਨਾਂ ਨਾਲ ਬੀਜੇਪੀ ਨੇ ਬਹੁਤ ਵੱਡਾ ਵਾਅਦਾ ਕੀਤਾ ਕਿ 23 ਦੀਆਂ 23 ਫਸਲਾਂ 'ਤੇ ਅਸੀਂ MSP ਦੇਵਾਂਗੇ। ਔਰ ਉਹ MSP ਦੀ ਕਮਿਟਮੈਂਟ ਕਰਕੇ 2 ਸਾਲ ਪਹਿਲਾਂ ਜਦੋਂ 700 750 ਕਿਸਾਨ ਉੱਥੇ ਸ਼ਹੀਦ ਹੋਇਆ, ਔਰ ਅੱਜ 2 ਸਾਲਾਂ ਬਾਅਦ ਫੇਰ ਬੀਜੇਪੀ ਪਾਰਟੀ ਉਸ ਗੱਲ ਤੋਂ ਮੁੱਕਰ ਗਈ ਔਰ ਅੱਜ ਦੁਬਾਰਾ ਫੇਰ ਮੋਰਚਾ ਲੱਗਿਆ ਹੋਇਆ। ਸੋ ਮੈਂ ਸਮਝਦਾ ਅੱਜ ਪੰਜਾਬ ਦੇ ਲੋਕ ਨਹੀਂ ਬਲਕਿ ਭਾਰਤ ਦੇ ਲੋਕ ਇਸ ਧੋਖੇ ਤੋਂ, ਭਾਰਤ ਦਾ ਕਿਸਾਨ ਆ ਜਿਹੜਾ ਮਜ਼ਦੂਰ ਹੈ, ਇਹ ਧੋਖੇ ਜਿਹੜਾ ਧੋਖਾ ਹੋਇਆ ਇਹਦੇ ਕਰਕੇ ਬੀਜੇਪੀ ਨੂੰ ਬਿਲਕੁਲ ਮੂੰਹ ਨਹੀਂ ਲਾਉਣਗੇ, ਕਿਉਂਕਿ ਬੀਜੇਪੀ ਨੇ ਅੱਜ ਐਡਾ ਕੁ ਧੱਕਾ ਕੀਤਾ, ਜਿਹੜੀ ਸਾਡੀ ਦੇਸ਼ ਦੀ ਰਾਜਧਾਨੀ ਹੈ ਉਸ ਰਾਜਧਾਨੀ ਦੇ ਵਿੱਚ ਸਾਨੂੰ ਜਾਣ ਤੋਂ ਵੀ ਸਾਡੇ ਮੂਹਰੇ ਮਿਲਟਰੀ ਲਾਤੀ। ਔਰ ਉਹੀ ਮਿਲਟਰੀ ਜਿਹਨੇ ਦੇਸ਼ ਦੀ ਸੁਰੱਖਿਆ ਕਰਨੀ ਹੈ, ਜਿਹਨੇ ਸਾਡੇ ਦੇਸ਼ ਦੇ ਬਸ਼ਿੰਦਿਆਂ ਦੀ ਸੁਰੱਖਿਆ ਕਰਨੀ ਹੈ, ਉਹੀ ਮਿਲਟਰੀ ਸਾਡੇ ਉੱਤੇ ਅੱਜ ਗੋਲੀਆਂ ਚਲਾ ਰਹੀ ਹੈ। ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ? ਸੋ ਇਸ ਕਰਕੇ ਅਸੀਂ ਅੱਜ ਪੰਜਾਬ ਦੇ ਲੋਕ ਇਸੇ ਕਰਕੇ ਬੀਜੇਪੀ ਦਾ ਵਿਰੋਧ ਕਰ ਰਹੇ ਨੇ ਔਰ ਬੀਜੇਪੀ ਨੂੰ ਬਿਲਕੁਲ ਪੰਜਾਬ ਦੇ ਲੋਕ ਨੇ ਜਿਹੜੇ ਮੂੰਹ ਨਹੀਂ ਲਾਉਣਗੇ।
ਸੀਐਮ ਸਾਹਿਬ ਦੇ ਵੱਲੋਂ ਭੇਜੇ ਗਏ ਨੇ ਕਿ ਚੋਣਾਂ ਦਾ ਸਮਾਂ ਆ।
ਦੇਖੋ, ਇਹ ਕਿਸਾਨਾਂ ਦੀ ਮੰਗ ਹੈ, ਕੋਈ ਇਹ ਤਾਂ ਗੱਲਾਂ ਇੱਕ ਦੂਜੇ ਦੇ ਚੱਕੜ ਸੁੱਟਣ ਵਾਲੀਆਂ ਗੱਲਾਂ ਨੇ। ਕਿਸਾਨਾਂ ਦੀਆਂ ਆਪਣੀ ਮੰਗਾਂ ਨੇ। ਕਿਸਾਨਾਂ ਨਾਲ ਸਰਕਾਰਾਂ ਨੇ, ਕੇਂਦਰ ਸਰਕਾਰਾਂ ਨੇ, ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਵੀ ਅਸੀਂ ਤੁਹਾਨੂੰ MSP ਦੇਵਾਂਗੇ, ਪਰ ਇਹ ਪਾਰਟੀਆਂ ਨੇ MSP ਬਿਲਕੁਲ ਨਹੀਂ ਦਿੱਤੀ। ਔਰ ਉੱਥੇ ਹਰਿਆਣੇ ਦੇ ਜਿਹੜਾ ਬਾਰਡਰ ਦੇ ਉੱਤੇ ਜਿਹੜਾ ਕਿਸਾਨ ਦੀ ਗੋਲੀ ਨਾਲ ਹੱਤਿਆ ਹੋਈ ਔਰ ਉਸ ਕਿਸਾਨ ਨੂੰ ਦੇ ਉੱਤੇ ਅਣਪਛਾਤੇ ਦਾ ਪਰਚਾ ਕੀਤਾ ਗਿਆ, ਔਰ ਉਹਦੇ ਇਸ ਲਈ ਪੂਰੇ ਪੰਜਾਬ ਦੇ ਜਿਹੜੇ ਲੋਕ ਨੇ, ਕਿਸਾਨ ਨੇ, ਉਹਨਾਂ ਦਾ ਬੜਾ ਵੱਡਾ ਰੋਸ ਹੈ ਔਰ ਇਸੇ ਕਰਕੇ ਅੱਜ ਬੀਜੇਪੀ ਦਾ ਪੂਰੇ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ।
ਇਹ ਸਨ ਕੌਮੀ ਮੀਤ ਪ੍ਰਧਾਨ ਬਲਜੀਤ ਸਿੰਘ ਭੁੱਟਾ, ਜਿਨ੍ਹਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਭੁੱਟਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੇ ਚੈਨਲ ਤੇ ਆਏ ਹੋ।